ਪ੍ਰਭ ਆਸਰਾ ਸੰਸਥਾ ਦੇ ਵਿੱਚ ਪੈ ਗਿਆ।
ਤਾਂ ਫਿਰ ਤੁਸੀਂ ਕਿਉਂ ਲਾ ਰਹੇ ਹੋ? ਇਹ ਕਿਉਂ ਲਿਜਾ ਰਹੇ ਹੋ? ਕਿਉਂ ਲਾਇਆ?
ਭਾਈ ਸ਼ਮਸ਼ੇਰ ਸਿੰਘ ਨੇ ਰੋਕ ਲਏ ਮੁਲਾਜ਼ਮ। ਚੁੱਪ ਚਪੀਤੇ ਅੰਦਰ ਵੜ ਕੇ ਕਰ ਰਹੇ ਸੀ ਚੈਕਿੰਗ। ਜੀ ਸਾਹਿਬ, ਲੈ ਕੇ ਚੱਲੇ ਹੋ ਮੀਟਰ, ਕਿਵੇਂ ਹੈ ਜੀ ਹੁਣ ਜਾਂ ਅਗਲੀ ਕਾਰਵਾਈ ਕੀ ਹੋਏਗੀ ਜੀ?
ਐਸਡੀਓ ਸਾਹਿਬ ਤੱਕ।
ਠੀਕ ਹੈ। ਸਤਿ ਸ਼੍ਰੀ ਅਕਾਲ, The Mohali Media ਉੱਤੇ ਆਪ ਸਭ ਦਾ ਸਵਾਗਤ ਹੈ। ਅਸੀਂ ਪਹੁੰਚੇ ਹਾਂ ਪ੍ਰਭ ਆਸਰਾ ਸੰਸਥਾ ਪਟਿਆਲਾ ਵਿਖੇ, ਜਿੱਥੇ ਕਿ ਅੱਜ ਕਾਫੀ ਜਿਹੜਾ ਕਿਸੇ ਮੁੱਦੇ ਨੂੰ ਲੈ ਕੇ ਗਾਹ ਪੈ ਰਿਹਾ। ਤੁਹਾਨੂੰ ਤਸਵੀਰਾਂ ਵਿੱਚ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਕਿਵੇਂ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਉਹ ਇਕੱਠੇ ਹੋਏ ਹੈ ਤੇ ਇਸ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਆਪਣੇ ਵੱਖ-ਵੱਖ ਵਰਕਰਾਂ ਅਤੇ ਇੱਥੇ ਰਹਿਣ ਵਾਲੇ ਨਾਗਰਿਕਾਂ ਨੂੰ ਲੈ ਕੇ ਗੇਟ ਦੇ ਉੱਤੇ ਖੜੇ ਹੈ। ਮਿਲੀ ਜਾਣਕਾਰੀ ਅਨੁਸਾਰ ਇੱਥੇ ਬਿਜਲੀ ਬੋਰਡ ਦੇ ਮੁਲਾਜ਼ਮ ਆਏ ਸੀ, ਜੋ ਕਿ ਮੀਟਰ ਦੀ ਜਿਹੜੀ ਰੀਡਿੰਗ ਲੈਣ ਦੇ ਲਈ ਮੀਟਰ ਪੁੱਟ ਰਹੇ ਸੀ ਜਾਂ ਮੀਟਰ ਦੀ ਚੈਕਿੰਗ ਕਰ ਰਹੇ ਸੀ, ਜਿਸ ਨੂੰ ਲੈ ਕੇ ਜਿਹੜਾ ਗਾਹ ਪੈ ਗਿਆ ਹੈ। ਕੀ ਕਾਰਨ ਹੈ, ਕੌਣ ਹੈ ਇਹ ਮੁਲਾਜ਼ਮ, ਕੀ ਕਰਨ ਆਏ ਸੀ, ਗੱਲਬਾਤ ਕਰਦੇ ਹਾਂ ਪ੍ਰਭ ਆਸਰਾ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਦੇ ਨਾਲ, ਜਾਣਦੇ ਹਾਂ ਇਸ ਮਾਮਲੇ ਦੇ ਬਾਰੇ।
ਸਾਨੂੰ ਦੇ ਦਿਓ, ਲਿਖ ਕੇ ਦੇ ਦਿਓ ਸਾਨੂੰ, ਸਾਨੂੰ ਦੇ ਦਿਓ ਨਾ ਕੁਛ ਨਾ ਕੁਛ।
ਜੇ ਉਹ ਕਹਿ ਦੋਗੇ ਲਾ ਦੋ, ਇਸੇ ਤੇ ਫਿੱਟ ਕਰ ਦੇਣਾ। ਆ ਲਿਖ ਕੇ ਦੇ ਆ WhatsApp ਕਰੋ ਜੀ, ਨੰਬਰ ਦਿਓ ਜੀ ਆਪਣਾ।
ਲੈਟਰ ਦਿਓ ਜੀ, ਲੈਟਰ ਓਰੀਜਨਲ ਲਿਆ ਕੇ ਦਿਓ ਸਾਨੂੰ।
ਯਾਰ, ਸਾਡੀ ਜਿਹੜੀ ਸਿਕਿਉਰਿਟੀ ਆ, ਸਿਕਿਉਰਿਟੀ ਤਾਂ ਸਾਡੀ ਵਾਪਸ ਕਰ ਦਿਓ।
ਕਮਾਲ ਦੀ ਗੱਲ ਹੈ। ਤੁਸੀਂ ਇੱਕ ਮਿੰਟ, ਦੋ ਮੁਲਾਜ਼ਮ ਜੇ ਯਾਰ, ਤੁਸੀਂ
ਮੈਂ ਤਾਂ ਨਹੀਂ ਵਾਪਸ ਕਰਨੀ ਹੈਗੀ।
ਫਿਰ ਮੀਟਰ ਵੀ ਨਹੀਂ ਲਾ ਸਕਦੇ ਨਾ
ਦੋ ਮੁਲਾਜ਼ਮ
ਤੋਂ ਲੈ ਕੇ
ਤੁਸੀਂ।
ਦੋ ਮੁਲਾਜ਼ਮ ਜੇ ਨਾ, ਤੁਸੀਂ ਏਦਾਂ ਕਰੋ, ਤੁਸੀਂ ਇੱਕ ਜਣਾ ਬਣ ਜਾਓ ਕੰਜ਼ਿਊਮਰ, ਇੱਕ ਬਣ ਜਾਂਦੇ ਹੋ ਬਿਜਲੀ ਦਾ ਮੁਲਾਜ਼ਮ।
ਜਾਂਦੇ ਲਿਖ ਕੇ ਨਾ ਭਈ ਆਹ ਡੇਟ ਅੱਜ ਮੈਂ ਤੁਹਾਡਾ ਲੈ ਕੇ ਚੱਲਿਆ, ਆਹ ਤੁਹਾਡਾ ਪੇਪਰ ਆ।
ਤੁਹਾਡਾ ਮੀਟਰ ਆ, ਲਾ ਕੇ ਇਹਨਾਂ ਨੇ
ਤੁਸੀਂ ਮੀਟਰ ਲੋ ਕੇ ਆ ਕੇ
ਤੁਸੀਂ 2 ਮਿੰਟ ਪਹਿਲਾਂ ਤਾਂ ਬਾਹਰ ਤੋਂ ਉਸ ਟਾਈਮ ਤਾਂ ਤੁਸੀਂ ਕਹਿ ਰਹੇ ਸੀ ਕਿ ਅਸੀਂ ਮੀਟਰ ਲਾ ਦਿੰਦੇ ਆ, ਕਿ ਸਾਡੇ ਤੇ ਸਾਡੇ ਕੋਲ ਉਹ ਨਹੀਂ ਹੈਗੀ।
ਖਾਣਾ, ਕੀ ਤੁਹਾਨੂੰ ਦੱਸਣਾ ਨਹੀਂ? ਤੁਹਾਨੂੰ ਬਿਨਾਂ ਦੱਸੇ ਤੋਂ ਮੀਟਰ ਲੈ ਜਾਂਦੇ, ਤੁਹਾਨੂੰ ਕੋਈ ਰੀਡਿੰਗ ਨਹੀਂ ਦੱਸਣੀ,
ਕਿਆ ਜੀ, ਕਾਗਜ਼ ਹੈ ਜੀ,
ਨਾ ਨਾ, ਪਹਿਲਾਂ ਤੁਸੀਂ ਕਹਿ ਰਹੇ ਸੀ ਨਾ ਕਿ ਮੀਟਰ
ਉਹ ਲਾਇਆ
ਕਾਗਜ਼ ਹੈ ਜੀ।
ਅੰਦਰ ਵਾਲਾ ਵੀ ਤਾਂ ਲਾਇਆ
ਕੁਝ ਨਹੀਂ
ਮੈਂ ਤੁਹਾਡਾ
ਤੁਸੀਂ,
ਦੱਸਣਾ।
ਹੈ ਜੀ।
ਅੰਦਰ ਵਾਲਾ ਵੀ ਤਾਂ ਲਾਇਆ ਤੁਸੀਂ।
ਅੰਦਰਲਾ ਵੀ ਲਾਇਆ ਨਾ।
ਆਖੋ ਤੁਸੀਂ ਅਫੀਸ਼ੀਅਲ ਜੇ।
ਉਹ ਅੰਦਰ ਵਾਲਾ ਐਸੋ ਨਾਲ ਕਰਤੇ ਨਾ ਕਰਤੀ, ਕਹਿੰਦਾ ਕੋਈ ਨਹੀਂ ਉੱਥੇ ਹੀ ਆ ਕੇ ਦੇਖ ਲਵਾਂਗੇ ਜੀ, ਐਂ ਕਹਿ ਰਹੇ
ਹਾਂ ਹਾਂ, ਉਹ ਦੇਖ ਲਿਓ,
ਫਿਰ ਇਹ ਵੀ ਇੱਥੇ ਆ ਕੇ ਦੇਖ
ਚਲੋ ਉਹਨੂੰ
ਇਹ ਤੇ ਲਿਜਾ ਰਹੇ
ਲੂੰਗਾ।
ਉਹ
ਹੋ ਨਾ,
ਇੱਕ ਮਿੰਟ, ਇੱਕ ਮਿੰਟ ਉਹਨਾਂ ਨੂੰ ਫੋਨ ਕਰ,
ਮਹਾਰਾਜ ਜੀ, ਮੈਂ ਬਿਜਲੀ ਨਹੀਂ ਆਣੀ ਇਹਦੇ ਚ, ਲਾਈਟ ਇਹ ਕਿੱਥੇ ਲਿਆਉਂਗਾ ਮੈਂ?
ਕਮਾਲ ਦੀ ਗੱਲ ਆ।
ਉਹਦੀ ਲਾਈਟ ਕਿੱਥੋਂ ਆਊਗੀ?
ਹੈ ਜੀ, ਉਹ ਤਾਂ ਹੀ ਤਾਂ ਖੋਲ ਕੇ ਲੈ ਕੇ ਆ ਰਹੇ
ਮੈਂ ਤਾਂ ਹੀ ਕਹਿਣਾ ਉਹਨੂੰ ਫੋਨ ਕਰੋ ਕਿ ਆਪ ਹੀ ਨਹੀਂ ਆਣ
ਜਿਸ ਤਰ੍ਹਾਂ ਲਾਈਟ ਕੱਟੀ ਆ,
ਉਹ ਨਹੀਂ, ਮੇਰੇ ਨਾਲ ਵੀਰ ਬਹਿਸ
ਦਿੰਦੇ।
ਨਹੀਂ, ਫਿਰ ਤੁਸੀਂ ਇਹ ਗਲਤ ਲਾਇਆ ਜਿਹੜਾ
ਮੇਰੇ ਨਾਲ ਤੁਸੀਂ ਨਾਲ ਗੱਲ ਕਰ ਲਓ, ਤੁਸੀਂ ਅਫਸਰ ਨਾਲ ਗੱਲ ਕਰ ਲਓ, ਜੋ ਅਫਸਰ ਕਹਿ ਦੂੰਗੇ ਮੈਂ ਉਸੇ ਜਿਹਦੇ ਫਿੱਟ ਕਰ ਦੂੰਗਾ।
ਸਾਨੂੰ ਸਾਨੂੰ ਅਫਸਰ ਲਿਖ ਕੇ ਦੇ ਦਿਓ, ਫਿਰ ਮੀਟਰ ਲੈ ਜਾਓ।
ਅਫਸਰ ਨਹੀਂ ਕਿਹਾ ਤਾਂ ਤੁਸੀਂ ਆਪ ਗੱਲ ਕਰੀ ਆ, ਸਾਡੀ
ਐਸਡੀਓ ਸਾਹਿਬ ਨਾਲ ਗੱਲ ਕਰ ਯਾਰ।
ਯਾਰ ਕਹਦੇ ਕਿ ਭਾਈ ਉਹ ਵੀ ਨਹੀਂ ਆਣ ਦਿੰਦੇ, ਬਾਹਰਲਾ ਵੀ ਨਹੀਂ ਆਣ ਦਿੰਦੇ।
ਹਾਂ, ਮੀਟਰ ਅਸੀਂ ਨਹੀਂ ਜਾਣਦੇ, ਤੁਸੀਂ ਗਲਤ ਮੀਟਰ ਲਾਇਆ।
ਬਸ ਰੀਡਿੰਗ ਉਹ ਤਾਂ ਨੋਟ ਕਰਕੇ ਖੜੀ ਨਹੀਂ ਉਹਨੇ ਲੈ ਕੇ ਗਿਆ ਤਾਂ ਹੈਗਾ ਯਾਰ ਉਹ।
ਜੇ ਨਹੀਂ ਵੀ ਤਾਂ ਮੀਟਰ ਖਾਣਾ ਲੈ ਜਾਓ, ਪਰ ਸਾਨੂੰ ਤਾਂ ਦੱਸੋ।
ਲੈ ਕੇ ਗਿਆ ਰੀਡਿੰਗ ਉਹ ਦਿਨ ਖੋਲ ਕੇ ਖੜੀ, ਫਿਰ ਉਹ ਤੱਕ ਕਨੈਕਸ਼ਨ ਕੱਟਿਆ।
ਸਾਡੇ ਨੋਟਿਸ ਤੋਂ ਬਿਨਾਂ ਮੀਟਰ ਤੁਸੀਂ ਕਿਵੇਂ ਲਿਜਾ ਰਹੇ ਹੋ?
I am the owner. ਮੈਨੂੰ ਅਲਾਟ ਹੋਇਆ ਮੀਟਰ, ਮੈਨੂੰ ਦੱਸਿਆ ਤੋਂ ਬਿਨਾਂ ਲਿਜਾ ਰਹੇ ਹੋ। ਮੇਰੇ ਕੋਲ ਕੀ ਸਬੂਤ ਆ ਤੁਸੀਂ ਕਿਸ ਰੀਡਿੰਗ ਤੇ ਮੀਟਰ ਲਿਜਾ ਰਹੇ ਹੋ, ਕਿਹੜੀ ਡੇਟ ਨੂੰ ਲਿਜਾ ਰਹੇ ਹੋ? ਹੈ ਕੋਈ ਮੇਰੇ ਕੋਲ ਸਬੂਤ? ਕਮਾਲ ਦੀ ਗੱਲ ਹੈ। ਤੁਸੀਂ ਮੁਲਾਜ਼ਮ ਜੇ ਕਿ ਤੁਸੀਂ ਮਤਲਬ ਥਾਣੇਦਾਰ ਜੇ? ਨਹੀਂ, ਸਿੱਧੀ
ਵੀ ਅਸੀਂ ਉਰੇ ਆ ਕੇ ਰੀਡਿੰਗ ਲੈ ਕੇ ਜਾਵਾਂਗੇ ਫਿਰ। ਪਰ ਭਾਈ ਆ ਕਿਉਂ ਖੋਲਿਆ ਤੁਸੀਂ?
ਮੈਂ ਕਹਿੰਦਾ ਮੀਟਰ ਲੈ ਜਾਓ, ਸਭ ਕੁਝ ਲੈ ਜਾਓ, ਨੋ ਪ੍ਰੋਬਲਮ, ਪਰ ਸਾਨੂੰ ਕੀ ਦੇ ਕੇ ਜਾ ਰਹੇ ਹੋ?
ਇਹਦੀ ਵੀ ਉਰੇ ਆ ਕੇ ਆਪਣੀ ਰੀਡਿੰਗ ਲੈ ਜਾਓ। ਕਨੈਕਸ਼ਨ ਕੱਟਿਆ
ਮੀਟਰ ਲਾ ਲਿਆ, ਸਾਨੂੰ ਦੱਸਿਆ ਨਹੀਂ।
ਭਾਈ, ਰੀਡਿੰਗ ਕਿੱਥੋਂ ਆਉਣੀ ਹੈ ਇਹਦੀ?
ਕੱਲ ਨੂੰ ਤੁਸੀਂ ਆਖੋਗੇ ਤੁਹਾਡਾ ਮੀਟਰ ਕਿੱਥੇ ਆ?
ਹੈ
ਸਾਨੂੰ ਕੀ ਪਤਾ ਚੋਰ ਲੈ ਗਏ ਕਿ ਬਿਜਲੀ ਵਾਲੇ ਮਹਿਕਮੇ ਵਾਲੇ ਲੈ ਗਏ ਆ। ਸਵਾਲ ਤੇ ਇਹ ਆ,
ਜਦੋਂ ਖੋਲਿਆ ਤਾਂ ਇਹਨਾਂ ਨੇ ਪਹਿਲਾਂ ਰੀਡਿੰਗ ਲਿੱਤੀ ਤੇਰੀ ਸਾਰੇ ਦੀ।
ਤੁਸੀਂ ਮੀਟਰ ਲਾ ਕੇ ਚੋਰਾਂ ਨੂੰ ਲਿਜਾ ਰਹੇ ਹੋ ਕਿਉਂ? ਲੈ ਜਾਓ, ਲੈ ਜਾਓ ਮੀਟਰ, ਪਰ ਸਾਨੂੰ ਦੱਸੋ ਤਾਂ ਸਹੀ ਵੀ ਇੰਨੀ ਰੀਡਿੰਗ ਆ, ਇੰਨੀ ਡੇਟ ਨੂੰ ਅਸੀਂ ਆਹ ਫਲਾਣਾ ਫਲਾਣਾ ਆਦਮੀ ਮੀਟਰ ਲਾ ਕੇ ਲਿਜਾ ਰਿਹਾ।
ਉਹ ਰਿਸੀਵਿੰਗ ਦੇ ਕੇ
ਗੱਲ ਮੁੱਕੀ। ਝਗੜਾ ਕਿਹੜੀ ਗੱਲ ਦਾ? ਚੋਰਾਂ ਵਾਂਗੂ ਜਾਓ, ਚੋਰਾਂ ਵਾਂਗੂ ਲੈ ਜਾਓ। ਕਿਸੇ ਵੀ ਜਹਾਨ ਤੇ ਜਾ ਕੇ ਦੇਖ ਲਓ, ਜਿਹਦਾ ਮੀਟਰ ਲਾਉਣਾ ਉਹਨੂੰ ਆਖਿਆ ਵੀ ਭਲਾ ਮਾਨਸਾ, ਤੇਰਾ ਬਿੱਲ ਨਹੀਂ ਆਇਆ, ਤੇਰਾ ਮੈਂ ਮੀਟਰ ਲਿਜਾ ਕੇ ਜਾ ਰਿਹਾ, ਆ ਜਾ, ਆਹ ਰੀਡਿੰਗ ਆ, ਇਸ ਡੇਟ ਨੂੰ ਲਿਜਾ ਰਿਹਾ, ਆ ਲੈ, ਆ ਮੈਂ ਤੇਰੇ ਕੋਲ ਲੈਣਾ, ਆ ਲੈ ਮੇਰੇ ਕੋਲ ਕਾਗਜ਼, ਤੇਰਾ ਮੀਟਰ ਮੈਂ ਉਤਾਰ ਲਿਆ।
ਆਓ ਆਓ, ਰਿਸੀਵਿੰਗ ਲੈ ਕੇ ਜਾਂਦੇ ਆ।
ਇੱਥੇ ਕੁਝ ਵੀ ਨਹੀਂ ਦੱਸ ਰਹੇ। ਇਹ ਤੇ ਕੁਦਰਤੀ ਸਾਡਾ ਕੋਈ ਕਿਸੇ ਨੇ ਦੇਖ ਲਿਆ ਤੇ ਦੱਸ ਦਿੱਤਾ, ਅਦਰਵਾਈਜ਼ ਉਹ ਤੇ ਚੋਰਾਂ ਵਾਂਗੂ ਲਿਜਾ ਰਹੇ ਨੇ। ਨਾ ਇਹ ਦੱਸ ਰਹੇ ਕਿੰਨੀ ਰੀਡਿੰਗ ਆ, ਨਾ ਇਹ ਦੱਸ ਰਹੇ ਕਿਹਨੇ ਭੇਜਿਆ। ਬਿਜਲੀ ਦਾ ਕਨੈਕਸ਼ਨ ਕੱਟਿਆ, ਠੀਕ ਆ, ਕੱਟਿਆ।
ਪਰਿਵਾਰ ਦਿੱਤੀ ਜਾਂਦੀ ਹੈ, ਤਾਂ ਇਸ ਤਰ੍ਹਾਂ ਇੱਕ ਇੱਕ ਪਰਿਵਾਰ ਨੂੰ ਦੇਖ ਕੇ ਵੀ ਇਹਨਾਂ ਦੀ ਜੋ ਵੀ ਯੂਨਿਟ ਬਣਦੀ ਹੈ ਫ੍ਰੀ, ਉਹ ਵੀ ਦਿੱਤੀ ਜਾਵੇ ਤੇ ਜੋ ਪੁਰਾਣਾ ਇਹਨਾਂ ਦਾ ਬਿੱਲ ਹੈਗਾ ਉਸ ਦੇ ਬਾਰੇ ਵੀ ਵਿਚਾਰ ਵਟਾਂਦਰਾ ਕਰਕੇ।
ਹੁਣ ਥਰਡ ਪਰਸਨ ਲੈ ਗਿਆ।
ਸੋ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿਵੇਂ ਜਿਹੜੇ ਗਰਮੀ ਦੇ ਵਿੱਚ ਇਹ ਲਾਵਾਰਿਸ, ਬੇਸਹਾਰਾ, ਮੰਦਬੁੱਧੀ ਬੱਚੇ, ਬਜ਼ੁਰਗ ਨੇ ਜਿਹੜੇ ਉਹ
ਨਹੀਂ, ਕੱਲ੍ਹ ਨੂੰ ਤੁਸੀਂ ਮੀਟਰ ਸੀ, ਤੁਸੀਂ ਅਸੀਂ ਖੁਰਦ ਬੁਰਦ ਕਰਤਾ।
ਗੇਟ ਦੇ ਉੱਤੇ ਇਕੱਤਰ ਹੋਏ ਆ, ਕਿਉਂਕਿ ਉਹਨਾਂ ਦੇ ਘਰ ਦੀ ਜਿਹੜੀ ਬਿਜਲੀ ਕੱਟੀ ਜਾ ਰਹੀ ਹੈ ਤੇ ਇੰਨੀ ਗਰਮੀ ਜਿੱਥੇ ਪੈ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਬੇਹੱਦ ਗਰਮੀ ਪੈ ਰਹੀ ਹੈ, ਖੜ੍ਹਨਾ, ਬੈਠਣਾ, ਉੱਠਣਾ ਮੁਸ਼ਕਲ ਹੈ ਤੇ ਅਜਿਹੇ ਸਮੇਂ ਵਿੱਚ ਇਹਨਾਂ ਦੀ ਜੇਕਰ ਲਾਈਟ, ਬਿਜਲੀ ਸਪਲਾਈ ਬੰਦ ਹੁੰਦੀ ਹੈ ਤਾਂ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਉੱਤੇ ਕੀ ਬੀਤੇਗੀ। ਸੋ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿਵੇਂ ਪ੍ਰਭ ਆਸਰਾ ਸੰਸਥਾ ਦੇ ਜਿਹੜੇ ਸੇਵਾਦਾਰ ਹੈ ਭਾਈ ਸ਼ਮਸ਼ੇਰ ਸਿੰਘ ਜੀ ਗੱਲਬਾਤ ਕਰ ਰਹੇ ਆ। ਇੱਥੇ ਦੇ ਜਿਹੜੇ ਨਾਗਰਿਕ ਨੇ, ਇਹਨਾਂ ਦੇ ਪਰਿਵਾਰ ਦੇ ਜੋ ਮੈਂਬਰ ਨੇ, ਸੋ ਜਿਨ੍ਹਾਂ ਦੀ ਸੇਵਾ ਸੰਭਾਲ ਪ੍ਰਭ ਆਸਰਾ ਸੰਸਥਾ ਵੱਲੋਂ ਕੀਤੀ ਜਾ ਰਹੀ ਹੈ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਹੈ ਉਹ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ ਹੈ, ਕਿਉਂਕਿ ਉਹਨਾਂ ਦੇ ਘਰ ਦਾ ਜੋ ਬਿਜਲੀ ਦਾ ਕਨੈਕਸ਼ਨ ਜੋ ਪਹਿਲਾਂ ਹੀ ਕੱਟਿਆ ਗਿਆ ਸੀ ਤੇ ਹੁਣ ਜਨਰੇਟਰ ਰਾਹੀਂ, ਸੋਲਰ ਸਿਸਟਮ ਰਾਹੀਂ ਜਿਹੜੇ ਘਰ ਦੇ ਵਿੱਚ ਲਾਈਟ, ਬਿਜਲੀ ਜਿਹੜੀ ਸਪਲਾਈ ਚੱਲ ਰਹੀ ਸੀ, ਸੋ ਉਸ ਨੂੰ ਵੀ ਜਿਹੜਾ ਕੱਟਿਆ ਜਾ ਰਿਹਾ ਹੈ, ਉਸ ਦੇ ਮੀਟਰ ਵੀ ਪੁੱਟੇ ਜਾ ਰਹੇ ਹੈ। ਸੋ ਉਸ ਕਰਕੇ ਜਿਹੜਾ ਇਹ ਸਾਰਾ ਹੰਗਾਮਾ ਹੋਇਆ। ਗੱਲਬਾਤ ਕਰਦੇ ਹਾਂ ਪ੍ਰਭ ਆਸਰਾ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਨਾਲ ਅਤੇ ਬਿਜਲੀ ਵਿਭਾਗ ਦੇ ਜੇਈ ਸਾਹਿਬ ਆਏ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਜਿਹੜੀ ਕੀਤੀ ਜਾਵੇਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸੁਖਜੀਤ
ਹਾਂਜੀ, ਸਤਿ ਸ੍ਰੀ ਅਕਾਲ।
ਜੀ। ਐਸੀ ਬੋਲਦਾ ਸੀ ਵੀਰੇ ਬਿਜਲੀ ਬੋਰਡ ਤੋਂ।
ਹਾਂਜੀ, welcome.
Sir, ਆਪਣੇ ਬੰਦੇ ਆਏ ਹੋਏ ਹੋਣੇ ਆ, ਤੁਸੀਂ ਉਹਨਾਂ ਨੂੰ ਆਉਣ ਨਹੀਂ ਦੇ ਰਹੇ ਵਾਪਸ, ਕੀ ਇਸ਼ੂ ਹੈ ਜੀ?
ਮੈਨੂੰ ਤੇ ਆਪ ਨਹੀਂ ਪਤਾ ਇਸ਼ੂ, ਮੈਂ ਤਾਂ ਆਪ ਤੁਹਾਨੂੰ ਪੁੱਛਣਾ ਸੀ ਵੀ ਇਸ਼ੂ ਕੀ ਹੈ। ਅੰਦਰ ਵੜ ਕੇ ਉਹ ਪਹਿਲਾਂ ਮੀਟਰ ਮੋਟਰ ਜੇ ਤੋਂ ਖੋਲ੍ਹਣ ਲੱਗੇ ਆ, ਖੋਲ੍ਹਦੇ ਆ, ਅੰਦਰ ਵੜ ਕੇ ਮੀਟਰ ਖੋਲ੍ਹਦੇ ਆ, ਸਾਨੂੰ ਦੱਸ ਤਾਂ ਦਿਓ ਵੀ ਕਿਹੜੇ ਕਾਨੂੰਨ ਦੇ ਤਹਿਤ ਭਾਈ ਤੁਸੀਂ ਮੀਟਰ ਰੱਖਣ ਦੇ ਹੱਕਦਾਰ ਨਹੀਂ। ਸੋਲਰ ਪੈਨਲ ਆਇਆ ਪਬਲਿਕ ਨੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਤੁਹਾਨੂੰ ਅਸੀਂ ਭਰਾਈਆਂ ਜੋ ਤੁਹਾਡੀਆਂ ਬਣਦੀਆਂ ਸੀ ਫੀਸਾਂ, ਉਹ ਭਰਾ ਕੇ, ਸਿਕਿਉਰਿਟੀਆਂ ਭਰਾ ਕੇ ਮੀਟਰ ਲਗਾਏ ਆ।
Sir,
ਸਾਨੂੰ ਕਮ ਸੇ ਕਮ ਦੱਸ ਤਾਂ ਦਿਓ ਤੁਸੀਂ ਕੀ ਕੀ ਖੋਲ੍ਹਣਾ ਹੈ।
sir, ਬਿੱਲ ਵੀ ਭਰਾਣਾ ਹੁੰਦਾ ਜੀ, ਉਹਦੇ ਵਿੱਚ ਇਹ ਵੀ ਹੁੰਦਾ ਵੀ ਬਿੱਲ ਵੀ ਭਰਾਣਾ।
ਬਸ ਠੀਕ ਹੈ, ਬਿਲਕੁਲ ਸਾਨੂੰ ਨੋਟਿਸ ਦਿਓ ਕਿ ਤੁਸੀਂ ਮੀਟਰ ਨਹੀਂ ਅੰਦਰ ਲਾ ਕੇ ਰੱਖ ਸਕਦੇ।
ਸਰ, ਕਿੰਨੇ ਨੋਟਿਸ ਦਿੱਤੇ ਜੀ ਕਨੈਕਸ਼ਨ ਕੱਟਣ ਤੋਂ ਪਹਿਲਾਂ? ਤੁਹਾਨੂੰ ਨੋਟਿਸ ਦਿੱਤਾ ਸੀਸੀ
ਤੇ ਅੰਦਰ ਮੀਟਰ ਵਾਲਾ ਨੋਟਿਸ ਦੇਤਾ, ਫਿਰ ਕੱਟਦਾ ਕਨੈਕਸ਼ਨ। ਮੈਂ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਰ ਰਿਹਾ ਤੁਹਾਡੇ ਨਾਲ ਵੀ ਤੁਸੀਂ ਕਨੈਕਸ਼ਨ ਕਿਉਂ ਕੀਤਾ।
ਜੀ।
ਤੁਸੀਂ ਬਹੁਤ ਵਧੀਆ ਕੰਮ ਕੀਤਾ ਲਵਾਰਸਾਂ ਦਾ ਕਨੈਕਸ਼ਨ ਕੱਟ ਕੇ।
ਸਰ, ਫਿਰ ਆਪਾਂ ਦੇਖੋ ਸਰ, ਮੇਰੀ ਬੇਨਤੀ, ਅਸੀਂ ਮੁਲਾਜ਼ਮ ਬੰਦੇ ਆ, ਠੀਕ ਹੈ ਜੀ। ਜੇ ਆਪਣਾ 80 ਲੱਖ ਰੁਪਏ ਬਿੱਲ ਖੜ ਗਿਆ ਜੀ, ਕੱਲ ਨੂੰ ਮਹਿਕਮੇ ਨੇ ਮੈਨੂੰ
ਮੈਂ ਬਿਲਕੁਲ ਕਹਿੰਦਾ, ਮੈਂ ਤੁਹਾਨੂੰ ਗਿਲਾ ਸ਼ਿਕਵਾ ਨਹੀਂ, ਮੈਂ
ਮੇਰੀ ਗੱਲ ਸਮਝੋ ਸਰ, ਮੇਰੀ ਬੇਨਤੀ ਸਮਝਿਓ ਇੱਕ ਮਿੰਟ, ਮੇਰੀ ਬੇਨਤੀ ਸਮਝੋ, ਠੀਕ ਹੈ ਜੀ।
ਹਾਂ
80 ਲੱਖ ਰੁਪਏ ਦਾ ਬਿੱਲ ਖੜਾ ਸਰ, ਅਸੀਂ ਤੁਹਾਨੂੰ 2-3 ਸਾਲਾਂ ਦੇ ਬੇਨਤੀਆਂ ਕਰ ਰਹੇ ਵੀ ਭਰਾ ਦਿਓ।
ਉਹ ਭਾਈ, ਮੈਂ ਤੁਹਾਨੂੰ ਗਿਲਾ ਸ਼ਿਕਵਾ ਨਹੀਂ ਕਰ ਰਿਹਾ।
ਮੇਰੀ ਗੱਲ ਕੰਪਲੀਟ ਹੋ ਲੈਣ ਦਿਓ ਸਰ। ਆਪਾਂ ਤੁਹਾਨੂੰ ਕਿੰਨੀ ਦੇਰ ਦੀ ਬੇਨਤੀਆਂ ਕਰ ਰਹੇ ਹਾਂ ਵੀ ਭਰਾ ਦਿਓ ਸਰ, ਭਰਾ ਦਿਓ। ਆਪਾਂ ਨਹੀਂ ਭਰਾਣਾ, ਉਹ ਵੱਖਰਾ ਮਸਲਾ ਹੈ, ਉਹਦੀ ਕੋਈ ਪਾਲਿਸੀ ਆਊਗੀ ਨਹੀਂ ਆਊਗੀ, ਪਰ ਮੁਲਾਜ਼ਮਾਂ ਨੂੰ ਰੋਕਣਾ ਸਾਡਿਆਂ ਨੂੰ ਜਿਹੜੇ ਆਪਣੀ ਡਿਊਟੀ ਕਰ ਰਹੇ ਨੇ
ਓਏ ਪਹਿਲਾਂ ਸੁਣ ਤਾਂ ਲਓ, ਕਿਆ ਰੋਕਿਆ? ਮਤਲਬ ਅੰਦਰ ਵੜਨ ਲੱਗੇ ਤੁਸੀਂ ਦੱਸੋਗੇ ਨਹੀਂ ਵੀ ਅਸੀਂ ਕਾਹਦੇ ਵਾਸਤੇ ਵੜ ਰਹੇ ਹਾਂ ਅੰਦਰ?
ਜੀ।
ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਚਾਹੀਦਾ? ਤੁਹਾਡੇ ਦਫ਼ਤਰ 'ਚ ਵੜਨ ਲੱਗਿਆ ਬੰਦਾ ਕੋਈ ਦੱਸੂਗਾ ਹੀ ਨਾ ਵੀ ਮੈਂ ਕਾਹਦੇ ਵਾਸਤੇ ਆਇਆ, ਮੇਰੇ ਕੋਲ ਆਹ ਅਧਿਕਾਰ ਹੈਗਾ ਵੀ ਇਸ ਕਾਨੂੰਨ ਦੇ ਤਹਿਤ ਮੈਂ ਤੁਹਾਡੇ ਅੰਦਰੋਂ ਆਹ ਚੀਜ਼ਾਂ ਚੱਕਣੀਆਂ ਏ, ਆਹ ਚੀਜ਼ਾਂ ਮੈਂ ਪੱਟਣੀਆਂ ਏ। ਸਾਨੂੰ ਪੁੱਛਣ ਦਾ ਹੱਕ ਹੈਗਾ ਕਿ ਨਹੀਂ ਹੈਗਾ?
ਰਿਸੀਵਿੰਗ ਵੀ ਲੈ ਕੇ, ਉਹ ਤਾਂ ਸਰ ਤੁਹਾਤੋਂ ਰਿਸੀਵਿੰਗ ਵੀ ਲੈ ਕੇ ਆਣੀ ਜੀ ਇਹਨਾਂ ਨੇ, ਮੀਟਰ ਦੀ ਰਿਸੀਵਿੰਗ ਲੈ ਕੇ ਆਣਗੇ ਵੀ ਅਸੀਂ
ਕਿਹੜੇ, ਮੈਂ ਤਾਂ ਇਹ ਜਾਣਨਾ ਚਾਹੁੰਦਾ ਬੀਇੰਗ ਏ ਨਾਗਰਿਕ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਸਾਡੇ ਅੰਦਰੋਂ ਜਿਹੜੇ ਸਾਡੇ ਆਪਣੀ ਪਰਸਨਲ ਪ੍ਰਾਪਰਟੀ, ਜਿਹਨੂੰ ਅਸੀਂ ਕਹਿੰਦੇ ਵੀ ਜਿਹਦੇ ਪੈਸੇ ਪੇ ਕੀਤੇ ਹੋਏ ਆ ਅਸੀਂ ਵੀ, ਤੇ ਚਲੋ ਕੋਈ ਨਹੀਂ, ਸਿਕਿਉਰਿਟੀ ਤੁਸੀਂ ਕਾਹਦੀ ਕਾਹਦੀ ਲਈ ਹੈ ਉਹ ਵੀ ਚੈੱਕ ਕਰ ਲੈਂਦੇ ਆ।
ਸਰ ਮੀਟਰ ਦੇ ਪੈਸੇ ਨਹੀਂ ਪੇ ਕੀਤੇ ਹੋਏ ਤੁਸੀਂ। ਹਾਂ, ਸਿਕਿਉਰਿਟੀ ਰਿਫੰਡ ਹੋ ਜੂਗੀ ਸਰ, ਸਿਕਿਉਰਿਟੀ ਰਿਫੰਡ ਹੋ ਜੂਗੀ।
ਹਾਂ, ਰਿਫੰਡ ਹੋ ਜੂਗੀ, ਸਾਨੂੰ ਦੱਸ ਤਾਂ ਦਿਓ ਸਿਕਿਉਰਿਟੀ ਲੈ K.
ਸਿਕਿਉਰਿਟੀ ਹੈ, meter is property of PSPCL, meter ਤੇ ਪੜ੍ਹ ਲਓ ਜੀ, ਉਹਦੇ ਤੇ
ਉਹ ਯਾਰ, ਅਸੀਂ ਵੀ ਤਾਂ ਪ੍ਰਾਪਰਟੀ ਸਰਕਾਰ ਦੀ ਹਾਂ, ਅਸੀਂ ਵੀ ਤਾਂ ਨਾਗਰਿਕ ਸਰਕਾਰ ਦੇ ਹੀ ਹਾਂ, ਅਸੀਂ ਕਿਹੜੇ ਬੇਗਾਨੇ ਆ ਕੋਈ?
ਬਸ ਸਰ, ਫਿਰ ਇਹਨੂੰ ਬੇਨਤੀ ਹੈ ਜੀ,
ਫਿਰ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਜਿਹੜੇ ਬੰਦੇ ਅੰਦਰ ਵੜ ਰਹੇ ਹੈ ਵੀ ਉਹ ਕਿਹੜੇ ਕਾਨੂੰਨ ਦੇ ਤਹਿਤ ਕੀ ਸਾਡੇ ਕੋਲੋਂ ਅੰਦਰੋਂ ਲੈ ਕੇ ਜਾਣਾ, ਕੀ ਚੱਕ ਕੇ ਲਿਜਾਣਾ, ਕੀ ਤੋੜ ਕੇ ਲਿਜਾਣਾ, ਸਾਨੂੰ ਦੱਸ ਤਾਂ ਦਿਓ।
ਬਸ ਇੱਕ ਮੀਟਰ ਲੈਣਾ ਸੀਗਾ ਜੀ ਇਹਨਾਂ ਨੇ, ਮੀਟਰ ਲੈਣਾ ਸੀ, ਨਹੀਂ ਲੈ ਕੇ ਜਾਣ ਦੇਣਾ, ਕੋਈ ਗੱਲ ਨਹੀਂ।
ਸਾਨੂੰ ਪਤਾ ਨਹੀਂ ਨਾ, ਹੁਣ ਬੰਦਾ ਅੰਦਰ ਆ ਕੇ ਮੀਟਰ ਤੋੜ, ਮਤਲਬ ਮੀਟਰ ਲੈਣ ਲੱਗ ਜਵੇ।
ਮੈਂ ਤਾਂ ਇਹ ਕਹਿੰਦਾ ਸਰ, ਆਪਾਂ ਸਾਰੇ ਸਿਆਣੇ ਆ, ਆਪਾਂ ਸਿਚੁਏਸ਼ਨ ਨੂੰ ਐਸਕੇਲੇਟ ਨਾ ਕਰੀਏ।
ਬੰਦਿਆਂ ਨੂੰ ਸਾਡੇ ਨੂੰ ਆਉਣ ਤੋਂ ਉਹਦੇ 'ਚ ਕੀ ਫਾਇਦਾ ਹੈ? ਮੈਂ ਤਾਂ ਇਹ ਕਹਿੰਦਾ।
ਮੈਂ ਤੇ ਸਿਰਫ ਬੇਨਤੀ ਕਰਦਾ ਵੀ ਸਾਨੂੰ ਪਤਾ ਲੱਗ ਜਾਵੇ ਵੀ ਤੁਸੀਂ ਅੰਦਰੋਂ ਕੀ ਕੀ ਲੈ ਕੇ ਜਾਣਾ ਹੈ।
ਸਰ, ਕੱਲਾ ਮੀਟਰ ਜੀ, ਕੱਲਾ ਮੀਟਰ
ਮੀਟਰ ਲੈ ਕੇ ਜਾਣਾ, ਸਾਨੂੰ ਇਨਫੋਰਮ ਕਰੋ, ਸਾਨੂੰ ਦੱਸੋ ਵੀ ਇਸ ਕਾਨੂੰਨ ਦੇ ਤਹਿਤ, ਆਹ ਆਰਟੀਕਲ ਦੇ ਤਹਿਤ ਅਸੀਂ ਅੰਦਰੋਂ ਮੀਟਰ ਚੱਕ ਕੇ ਲੈ ਕੇ ਜਾਣਾ ਤੁਹਾਡਾ, ਇਹ ਚੀਜ਼ ਅਸੀਂ ਪੱਟ ਕੇ ਲੈ ਕੇ ਜਾਣੀ ਹੈ, ਸਾਨੂੰ ਦੱਸ ਤਾਂ ਦਿਓ।
ਜਦੋਂ ਮੇਰੀ ਬੇਨਤੀ ਸੁਣੋ।
ਹਾਂ,
ਜਦੋਂ ਕਨੈਕਸ਼ਨ ਡਿਸਕਨੈਕਸ਼ਨ ਦੇ ਅਸੀਂ ਤੁਹਾਨੂੰ ਵਾਰ-ਵਾਰ ਨੋਟਿਸ ਦੇ ਰਹੇ ਸੀਗੇ।
ਕੱਟਦਾ ਤੁਸੀਂ ਕਨੈਕਸ਼ਨ, ਗੱਲ ਖਤਮ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਹੁਣ।
ਸਰ, ਉਹ ਮੀਟਰ ਉੱਥੇ ਨਹੀਂ ਨਾ ਪਿਆ ਰਹੂਗਾ ਜੀ। ਜੇ ਕਨੈਕਸ਼ਨ ਕੱਟਦਾ ਮੀਟਰ ਹੈ
ਮੀਟਰ ਤੁਸੀਂ ਬਾਹਰ ਆਪਣਾ, ਭਾਈ ਸਾਹਿਬ, ਮੀਟਰ ਸੋਲਰ ਵਾਲਾ ਇਹ ਸੋਲਰ ਦੇ ਪੈਸੇ ਤਾਂ ਆ, ਪਬਲਿਕ ਨੇ ਲਾਏ ਆ, ਸੰਗਤ ਨੇ ਲਾਏ ਆ ਸੋਲਰ ਦੇ, ਤੇ ਜਿਹੜਾ ਤੁਹਾਡਾ
ਸੋਲਰ ਦਾ ਕੱਲਾ ਸਰ, ਅਸੀਂ ਕਿਹੜਾ ਪੈਨਲ, ਸਰ ਅਸੀਂ ਪੈਨਲ ਥੋੜੀ ਖੋਲਣ ਲੱਗ ਗਏ ਜੀ।
ਪਤਾ ਹੀ ਨਹੀਂ ਕਿਹਾ ਕਿ ਉਹ ਤਾਂ ਪਹਿਲਾਂ ਇੱਕ ਜਿਸ ਦਾ ਪੱਟਦੇ ਹੀ ਦੇਖੇ ਨਾ, ਜਾਂ ਰੌਲਾ ਪਾਇਆ ਜਾਂ ਇਹਨਾਂ ਨੇ ਦੇਖਿਆ ਵੀ ਉੱਥੇ ਆਹ ਪੱਟਣ ਲੱਗੇ ਹੈਗੇ। ਹੁਣ ਸਾਨੂੰ ਕੀ ਪਤਾ ਕੀ ਪੱਟਣਾ ਉਹਨੇ, ਕੀ ਨਹੀਂ ਪੱਟਣਾ, ਸਾਨੂੰ ਦੱਸੋਗੇ ਤਾਂ ਸਹੀ ਨਾ।
ਚਲੋ ਚਲੋ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਬੰਦਿਆਂ ਨੂੰ ਆ ਲੈਂਦੀ ਹੈ, ਆਪਾਂ ਕੋਈ ਗੱਲ ਨਹੀਂ, ਆਪਾਂ ਇਹ ਦੇਖ ਲਾਂਗੇ, ਫੇਰ ਜੁੜ ਜਾਣਾ।
ਹਾਂ,
ਇਹ ਦੇਖੋ, ਇਹ ਤਾਂ ਸਰਕਾਰੀ ਕੰਮ ਨਹੀਂ ਚੱਲੀ ਜਾਣਾ।
ਪਰ ਬਜਾ ਉਹ ਜਾਨਾਂ ਜਿਹੜੀਆਂ ਇਸ ਵੇਲੇ ਜਾਨਾਂ ਤੜਫਾਈਆਂ ਜਾ ਰਹੀਆਂ, ਸਾਨੂੰ ਤਾਂ ਇਹ ਹੈ ਨਾ ਵੀ ਅਸੀਂ ਮੀਟਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਸੋਲਰ ਪੈਨਲ ਸਾਡਾ ਜਿਹੜਾ ਲੱਗਿਆ ਹੋਇਆ ਪਬਲਿਕ ਨੇ ਲਾਇਆ, ਪਬਲਿਕ ਚਾਹੁੰਦੀ ਹੈ ਵੀ ਇਹਨਾਂ ਨੂੰ ਨਾ ਤੜਫਾਈਏ ਬਿਜਲੀ ਪਾਣੀ ਬਿਨਾਂ, ਵੀ ਇਹਨੂੰ ਅਸੀਂ ਕਿੱਦਾਂ ਯੂਜ਼,
ਸਰ, ਉਹ ਅਸੀਂ ਵੀ ਚਾਹੁੰਦੇ ਹਾਂ ਜੀ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ। ਅਸੀਂ ਤੁਹਾਨੂੰ ਤਾਂ ਹੀ ਵਾਰ-ਵਾਰ ਬੇਨਤੀ ਕਰ ਰਹੇ ਹਾਂ ਸਰ ਵੀ ਕੋਈ ਨਾ ਕੋਈ ਇਹਦਾ ਕੋਈ ਹੱਲ ਕੱਢੋ, ਥੋੜੇ ਬਹੁਤੇ ਭਰਾ ਲਓ, ਥੋੜੇ ਥੋੜੇ ਕਰਕੇ ਭਰਾ ਲਓ।
ਹਾਂ, ਵੀ ਇਹ ਨਾ ਇਹ ਕੋਈ ਸ਼ਮਸ਼ੇਰ ਸਿੰਘ ਦੀ ਬਿਜਲੀ ਨਹੀਂ ਹੈਗੀ।
ਸਰ, ਅਸੀਂ ਤੁਹਾਨੂੰ ਬਹੁਤ ਵਾਰੀ ਬੇਨਤੀ ਕਰਦੇ ਹਾਂ ਸਰ, ਅਸੀਂ ਤੁਹਾਨੂੰ ਆਪ ਬੇਨਤੀ ਕਰਦੇ ਹਾਂ।
ਹਾਂ, ਇਹ ਤੁਹਾਡਾ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਮੈਂ ਸਮਝ ਰਿਹਾ, ਮੈਨੂੰ ਪਤਾ ਤੁਹਾਡਾ ਕੋਈ ਕਸੂਰ ਨਹੀਂ ਹੈਗਾ, ਪਰ ਸਾਡਾ ਇਹ ਹੈ ਵੀ ਸਾਨੂੰ ਇਹ ਅੰਦਰੋਂ ਅੰਦਰ ਵੜੇ ਹੈ ਤੇ ਬਿਨਾਂ ਦੱਸਿਆਂ ਵੜੇ ਹੈ, ਬਿਨਾਂ ਦੱਸੇ ਅੰਦਰੋਂ ਮੀਟਰ ਖੋਲ ਰਹੇ ਹੈ।
ਕਾਈਂਡਲੀ ਸਰ, ਮੇਰੇ
ਇਸ ਗੱਲ ਤੇ ਸਾਨੂੰ ਨਹੀਂ ਨਾ ਪਤਾ ਵੀ ਕੀ ਕੀ ਇਹ ਮਤਲਬ ਖੋਲਣਾ ਇਹਨਾਂ ਨੇ, ਕੀ ਕੀ ਤੋੜਨਾ।
ਚਲੋ ਚਲੋ ਕੋਈ ਨਹੀਂ, ਉਹਨਾਂ ਵੱਲੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ।
ਹਾਂ, ਨਹੀਂ, ਗੱਲ ਐਸੀ ਨਹੀਂ ਹੈਗੀ, ਮਸਲਾ ਅਸੂਲਾਂ ਦਾ ਹੈਗਾ। ਅਸੀਂ ਗੱਲ ਅਸੂਲ ਦੀ ਕਰ ਰਹੇ ਸੀ ਵੀ ਸਾਨੂੰ ਪਤਾ ਤਾਂ ਲੱਗੇ ਵੀ ਕੀ ਕੀ ਬੰਦਾ ਅੰਦਰ ਵੜਿਆ ਹੈ ਤੇ ਉਹ ਵਿਦਆਊਟ ਇਨਫੋਰਮੇਸ਼ਨ ਵੜ ਗਿਆ, ਵਿਦਆਊਟ ਇਨਫੋਰਮੇਸ਼ਨ ਇਹ ਚੀਜ਼ਾਂ ਖੋਲਣ ਲੱਗ ਜਾਵੇ ਅੰਦਰ।
ਕੱਲਾ ਮੀਟਰ ਖੋਲਣਾ ਜੀ ਇਹਨਾਂ ਨੇ, ਸਿਰਫ ਖੋਲਣਾ ਜੀ।
ਹੁਣ ਕੀ ਪਤਾ ਇਸ ਗੱਲ ਦਾ ਹੈ ਨਾ। ਮੈਨੂੰ ਤਾਂ ਇਹ ਵੀ ਨਹੀਂ ਪਤਾ ਹੈਗਾ ਵੀ ਇਲੈਕਟ੍ਰਿਸਿਟੀ ਬੋਰਡ ਤੋਂ ਆਏ ਆ ਇਹ, ਵੀ ਬਿਜਲੀ ਬੋਰਡ ਤੋਂ ਆਏ ਆ, ਇਹ ਵੀ ਨਹੀਂ ਕੋਈ ਦੱਸ ਰਿਹਾ ਸਾਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ। ਅੰਦਰ ਵੜ ਕੇ ਬੰਦਾ ਜਦੋਂ ਖੋਲਦਾ, ਮੇਰੀ ਜਗ੍ਹਾ ਤੁਸੀਂ ਖੜੇ ਹੋਵੋਗੇ ਤੇ ਤੁਸੀਂ ਕੀ ਮਹਿਸੂਸ ਕਰੋਗੇ ਵੀ who are you? ਆ ਬੰਦਾ ਪੁੱਛਦਾ ਹੀ ਆ ਵੀ ਯਾਰ ਤੂੰ ਅੰਦਰ ਵੜਿਆ ਏ ਤੇ ਤੂੰ ਆ ਕੇ ਮਤਲਬ ਇਹ ਮਤਲਬ ਕਦੇ ਮੀਟਰ ਨੂੰ ਜਿਹੜਾ ਹੈਗਾ ਖੋਲਣ ਲੱਗਿਆ ਜਾਂ ਕੀ ਕੀ ਤੂੰ ਤੋੜਨ ਲੱਗਿਆ ਇਹ ਤਾਰਾਂ, ਵੀ ਕਮ ਸੇ ਕਮ ਤੂੰ ਹੈ ਕੌਣ, ਆਪਣੀ ਇੰਟਰੋਡਕਸ਼ਨ ਤਾਂ ਦੇ ਪਹਿਲਾਂ।
ਬਿਲਕੁਲ ਬਿਲਕੁਲ
ਇਹ ਤਾਂ ਜੈਨੂਅਨ ਲੱਗ ਰਿਹਾ ਯਾਰ ਵੀ ਸਾਡਾ ਇੰਨਾ ਕੁ ਤਾਂ ਹੱਕ ਹੈ, ਸਾਡਾ ਘਰ ਹੈ ਇਹ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਹੋਰ ਕੋਈ ਗੱਲ ਨਹੀਂ, ਸਾਡੇ ਤੁਸੀਂ ਪਰਿਵਾਰ ਦੇ ਮੈਂਬਰ ਹੈ,
ਚਲੋ, ਹੁਣ ਤਾਂ ਮਸਲਾ ਕਲੈਰੀਫਾਈ ਤਾਂ ਹੋ ਗਿਆ ਸਰ, ਤੇ ਆਇਆ ਕੋਈ
ਪਰਿਵਾਰ ਦੇ ਮੈਂਬਰ ਹੈ ਤੁਸੀਂ, ਸਾਡਾ ਤੁਹਾਡੇ ਨਾਲ ਕੋਈ ਐਦਾਂ ਦੀ ਗੱਲ ਥੋੜਾ ਹੈਗੀ ਹੈ।
ਅਸੀਂ ਤੁਹਾਡੇ ਸਰ ਪਰਸਨਲੀ ਅਸੀਂ ਤੁਹਾਡੇ ਨਾਲ ਹੀ ਹੈ, ਤੁਸੀਂ ਗੱਲ ਸਮਝੋ।
ਹਾਂ, ਨਹੀਂ ਠੀਕ ਹੈ।
ਪਰਸਨਲੀ ਮੇਰੇ ਘਰੇ, ਮੈਂ ਮੋਹਾਲੀ ਰਹਿੰਦਾ, ਮੇਰੇ ਮਾਤਾ ਜੀ ਹਰ ਮਹੀਨੇ।
ਮੇਰੇ ਨਾਲ ਜੈ ਸਾਹਿਬ ਖੜੇ ਜੀ, ਮੇਰੇ ਨਾਲ ਜੈ ਸਾਹਿਬ ਹੈ ਜੀ।
ਆਪਣਾ ਨਾਮ ਕੀ ਹੈ, ਕਿਹੜੇ ਮੈਂ ਤਾਂ ਨਵਾਂ ਜੇਈ ਸਾਹਿਬ, ਆਪਣਾ ਨਾਮ ਕੀ ਹੈ?
ਵੀਰ ਦੁਪਿੰਦਰ ਸਿੰਘ ਹੈ, ਠੀਕ ਹੈ ਸਰ, ਨਵਾਂ ਲੱਗਿਆ ਹਜੇ 20-25 ਦਿਨ ਹੋਏ ਆ। ਮੈਨੂੰ ਤਾਂ ਏਰੀਏ ਦੇ ਵੀ ਭੇਦ ਹੈ ਨਹੀਂ ਕਿਹੜਾ ਇਲਾਕਾ ਕਿੱਥੇ ਪੈਂਦਾ, ਇਹ ਗੱਲ ਹੈ।
ਕਿਹੜੇ ਅਫਸਰ ਨਾਲ?
ਹਾਂਜੀ।
ਕੀ ਕਰਨ ਆਏ ਹੋ ਅੱਜ ਪ੍ਰਭ ਆਸਰੇ ਦੇ ਵਿੱਚ ਆਏ ਹੋ ਤੁਸੀਂ ਸੰਸਥਾ ਦੇ ਵਿੱਚ ਕੀ ਕਰਨ ਆਏ ਹੋ?
ਸਰ, ਇਹਨਾਂ ਦਾ ਬਿੱਲ ਖੜਾ ਜੀ ਪੁਰਾਣਾ ਕੋਈ, ਦੱਸ ਦਿੰਦਾ ਇੱਕ ਮਿੰਟ ਜੀ।
ਕਿੰਨਾ ਬਿੱਲ ਦਿਖੇ
ਇਹਦੇ
ਤੁਸੀਂ ਪੜ੍ਹ ਕੇ ਦੱਸ ਦਿਓ।
ਐਨਕਾਂ ਲਾਣੀਆਂ ਬਣੀਆਂ ਵੀਰੇ, ਐਨਕਾਂ ਦੀ ਦਿੱਕਤ ਹੈ।
ਚਲੋ ਠੀਕ ਹੈ ਜੀ। ਬਿੱਲ ਖੜਾ ਸੀ ਕੋਈ, ਉਸ ਤੋਂ ਬਾਅਦ ਜੀ
ਉਹਨਾਂ ਨੇ ਮੀਟਰ ਤਾਰਨ ਵਾਸਤੇ ਕਿਹਾ ਜੀ ਸਾਨੂੰ ਪਿੱਛੇ ਤੋਂ, SDO ਸਾਹਿਬ ਨੇ ਸਰ ਜੀ।
ਮੀਟਰ ਕਿਹਨਾਂ ਨੇ ਕਿਹਾ ਜੀ? SDO ਸਾਹਿਬ ਨੇ। ਤੇ ਹੁਣ ਮੀਟਰ ਉਤਾਰਿਆ ਗਿਆ?
ਇਹ ਤਾਰਨਾ ਜੀ ਮੀਟਰ, ਐਨਫੋਰਸਮੈਂਟ ਟੀਮ ਆਈ ਹੋਈ ਹੈ, ਉਹਨਾਂ ਨੇ ਚੈੱਕ ਕਰਨਾ ਜੀ ਮੀਟਰ। ਹਾਂ,
ਤੇ ਕਿੰਨੇ ਕੁ ਸਮੇਂ ਦਾ ਪੈਂਡਿੰਗ ਹੈ ਬਿੱਲ?
ਇਹ ਪੈਂਡਿੰਗ ਪੁਰਾਣਾ ਹੈ ਜੀ ਬਿੱਲ, ਕੋਈ ਕਹਿ ਨਹੀਂ ਸਕਦਾ ਜੀ।
ਕੀ ਕੀ ਤੁਹਾਨੂੰ ਰਿਟਰਨ ਦੇ ਵਿੱਚ ਵੀ ਦਿੱਤਾ ਸੀਗਾ ਜਦੋਂ ਤੁਸੀਂ ਇੱਥੇ ਪਹੁੰਚੇ ਵੀ ਮੀਟਰ ਤਾਰਨਾ, ਉਸ ਟਾਈਮ ਰਿਟਰਨ ਹੈਗਾ ਸੀਗਾ ਤੁਹਾਡੇ ਕੋਲ?
ਆਹ ਦੇਖੋ ਜੀ, ਹੈਗਾ ਜੀ ਰਿਟਰਨ, ਆਹ ਦੇਖੋ
ਆਹ ਵਾਲਾ
ਇਹ ਦਫ਼ਤਰ 'ਚ ਪਿਆ ਤਾ ਜੀ ਅਸੀਂ।
ਦਫ਼ਤਰ 'ਚ ਪਿਆ ਤਾ
ਹਾਂ, ਦਫ਼ਤਰ 'ਚ
ਤੁਸੀਂ ਪ੍ਰਭ ਆਸਰਾ ਸੰਸਥਾ ਨੂੰ
ਇਹ ਹੁਣ ਤੁਸੀਂ
ਬਿੱਲ।
ਸੂਚਿਤ ਕੀਤਾ ਹੈ ਇਸ ਦੇ ਸੰਬੰਧੀ, ਇਹਨਾਂ ਨੂੰ ਦਿੱਤਾ ਇਹ ਨੋਟਿਸ ਦਿੱਤੇ ਹੈ ਇਹਨਾਂ
ਕਦੇ ਸਿੱਧਾ ਅੰਦਰ ਆ ਗਏ ਜੀ?
ਨਹੀਂ, ਸਿੱਧਾ ਨਹੀਂ, ਦੱਸ ਕੇ ਆਏ ਜੀ, ਗੇਟ ਤੇ ਕਹਿ ਕੇ ਆਏ।
ਨੂੰ?
ਕੀ ਕਿਹਾ ਸੀ?
ਨਹੀਂ, ਇਹ ਜਿਹੜੇ ਨੋਟਿਸ ਹੈ ਤੁਸੀਂ ਪ੍ਰਭ ਆਸਰਾ ਸੰਸਥਾ ਨੂੰ ਦਿੱਤੇ ਹੈ ਜੀ?
ਮੈਂ ਸਮਝਿਆ ਨਹੀਂ ਜੀ ਕੀ ਕਹਿ ਰਹੇ ਹੋ ਤੁਸੀਂ
ਨਹੀਂ, ਜਿਹੜਾ ਤੁਸੀਂ ਅੱਜ ਇਹ ਮੀਟਰ ਕੱਟਣ ਆਏ ਸੀਗੇ ਤੇ ਇਹਦੇ ਬਾਰੇ ਤੁਸੀਂ ਪਹਿਲਾਂ ਇਹਨਾਂ ਨੂੰ ਕੋਈ ਜਾਣਕਾਰੀ ਦਿੱਤੀ ਸੀ ਵੀ ਅਸੀਂ
ਜੀ। ਪਹਿਲੇ ਦੇ ਚੁੱਕੇ ਹੋਏ ਆ ਜੀ ਜਾਣਕਾਰੀ, ਪ੍ਰੋਪਰ ਦੇ ਚੁੱਕੇ ਹੋਏ ਆ ਨੇ,
ਇਹ ਮੀਟਰ ਕੱਟਣੇ ਦੀ ਤੁਸੀਂ ਜਾਣਕਾਰੀ ਦਿੱਤੀ ਸੀ ਸੰਸਥਾ ਨੂੰ?
ਬਿਲਕੁਲ ਦਿੱਤੀ ਹੋਈ ਹੈ ਜੀ।
ਕਿ ਕਿਆ ਆਰਡਰ ਕਿਆ ਤੁਸੀਂ ਮੇਲ ਕੀਤੀ ਸੀ, ਕਿਆ ਕਿਆ ਕੀਤੀ ਸੀ ਤੁਸੀਂ?
ਉਹ ਤਾਂ ਹੈ ਜੋ ਸਰ,
ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ, ਮੈਂ ਤਾਂ ਹੁਣੇ ਆਇਆ, ਮੈਂ ਤਾਂ ਪਹਿਲੇ ਕਹਿ ਰਿਹਾ ਜੀ।
ਜਦੋਂ ਤੁਸੀਂ ਇੱਥੇ ਆਏ ਹੋ, ਤੁਸੀਂ ਮੀਟਰ ਜਦੋਂ ਤੁਸੀਂ ਖੋਲ੍ਹਣਾ ਸ਼ੁਰੂ ਕੀਤਾ ਹੈ ਅੰਦਰ ਵਾਲਾ ਸੋਲਰ ਵਾਲਾ, ਤਾਂ ਉਸ ਸਮੇਂ ਤੁਹਾਡੇ ਤੋਂ ਜਦੋਂ ਸੰਸਥਾ ਦੇ ਜਿਹੜੇ ਵਰਕਰ ਹੈਗੇ ਉਹਨਾਂ ਨੇ ਤੁਹਾਡੇ ਤੇ ਜੋ ਮੰਗਿਆ ਹੈਗਾ ਹੈ ਕਿ ਆਰਡਰ ਸਾਨੂੰ ਦਿਓ, ਉਸ ਸਮੇਂ ਉਹਨਾਂ ਨੇ ਦੱਸਣ ਦੇ ਮੁਤਾਬਿਕ ਉਹਨਾਂ ਨੇ ਦੱਸਿਆ ਹੈ ਕਿ ਤੁਹਾਡੇ ਕੋਲ ਆਰਡਰ ਹੈ ਨਹੀਂ ਸੀ।
ਜੀ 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 ਜੀ। ਆਹ ਦੇਖੋ ਜੀ, ਪਹਿਲੇ ਵੀ ਪਿਆ, ਹੁਣ ਵੀ
ਤੁਸੀਂ
ਨਹੀਂ ਨਹੀਂ ਸਰ,
ਆ, WhatsApp ਤੇ ਆ ਜੀ,
ਇਹਦਾ ਹੁਣ
ਸੋਲਰ ਵਾਲਾ ਮੀਟਰ ਕਿਉਂ ਖੋਲਿਆ ਸੀਗਾ ਜੀ?
ਇਹ ਤੁਸੀਂ ਹੁਣ ਮੰਗਵਾਇਆ ਇਹ ਆਰਡਰ, ਮਤਲਬ ਇਹ ਹੁਣ?
ਅੱਜ ਦਫ਼ਤਰ 'ਚ ਪਿਆ ਤਾ, ਕੱਟਿਆ ਵਾ ਬਿੱਲ।
ਦਫ਼ਤਰ 'ਚ
ਅੱਛਾ, ਹੁਣ ਤੁਸੀਂ ਮਤਲਬ
ਤੁਸੀਂ ਨਾਲ ਕਿਉਂ ਨਹੀਂ
ਪਿਆ ਤਾ ਜੀ।
WhatsApp ਮੰਗਵਾਇਆ ਇਹ।
ਲੈ ਕੇ ਆਏ? ਉਸ ਤੋਂ ਪਹਿਲਾਂ ਤੁਸੀਂ ਸੰਸਥਾ ਨੂੰ ਕਿਉਂ ਨਹੀਂ ਦਿੱਤਾ ਇਸ?
ਚਲੋ ਕੋਈ ਨਹੀਂ।
ਹਾਂਜੀ,
ਤੁਸੀਂ ਸੋਲਰ ਵਾਲਾ ਮੀਟਰ ਖੋਲਣ ਆਏ ਸੀਗੇ ਕਿਹੜਾ?
ਇਹ ਦੋਨੋਂ।
ਫਿਰ ਕਿਸ ਅਫਸਰ ਨਾਲ ਗੱਲ ਕੀਤੀ ਸੀ ਉਹਦੇ ਬਾਅਦ ਤੁਸੀਂ ਫਿਰ
ਹਾਂਜੀ,
ਇੱਕ ਕੁਐਸਚਨ ਪੂਰਾ ਹੋ ਲੈਣ ਦਿਓ।
ਕਿਸ ਅਫਸਰ ਨਾਲ ਗੱਲ ਕੀਤੀ ਸੀ?
ਕੀ ਕਰ ਰਹੇ ਹੋ ਜੀ?
ਕਿਸ ਅਫਸਰ ਨਾਲ ਗੱਲ ਕੀਤੀ ਸੀ ਤੁਸੀਂ ਦੱਸਿਆ?
SDO ਸਾਹਿਬ ਨਾਲ।
ਉਹਨਾਂ ਨੇ ਕੀ ਕਿਹਾ ਬਾਅਦ ਵਿੱਚ?
ਉਹ ਕਹਿੰਦੇ ਚੈੱਕ ਕਰਨਾ ਇਹਨਾਂ ਦਾ, ਜਿਹੜੀ ਸਾਡੀ ਟੀਮ ਪਟਿਆਲੇ ਤੇ ਆਈ ਹੋਈ ਹੈ ਐਨਫੋਰਸਮੈਂਟ, ਦੋਨਾਂ ਦਾ ਮਿਲਾਪ ਕਰਨਾ ਹੁੰਦਾ, ਸੋਲਰ ਦੀ ਰੀਡਿੰਗ ਅਤੇ ਜਿਹੜੀ ਆਪਣੀ ਚਾਰੀ ਮੀਟਰ ਦੀ ਰੀਡਿੰਗ ਨਾਲ ਮੈਚ ਕਰਨੀ ਹੁੰਦੀ।
ਜਿਹੜੀ ਰੀਡਿੰਗ ਹੈਗੀ ਆ ਉਹ ਮੀਟਰ ਤੋਂ ਨਹੀਂ ਲਈ ਜਾ ਸਕਦੀ।
ਨਹੀਂ ਸਰ, ਇੱਦਾਂ ਨਹੀਂ, ਦੋਨਾਂ ਨੂੰ ਇਕੱਠੇ ਮਿਲਾ ਕੇ ਲੱਤੀ ਜਾ ਜੀ।
ਅੱਛਾ ਜੈ ਸਾਹਿਬ, ਇੱਕ ਸਵਾਲ ਪੁੱਛਦਾ ਹੈ ਕਿ ਅੱਜ ਰੱਖੜੀ ਦਾ ਤਿਉਹਾਰ ਹੈ, ਕਿ ਤੁਸੀਂ ਪੈਗ ਵੀ ਲਗਾਏ ਹੋਏ ਆ?
ਨਹੀਂ ਸਰ, ਮੇਰਾ ਐਕਸੀਡੈਂਟ ਹੋਇਆ ਹੈ ਸਰ,
ਇਹਦੇ ਐਕਸੀਡੈਂਟ ਹੋਇਆ ਵਾ।
ਤੇ ਹੁਣ ਕੀ ਕਾਰਵਾਈ ਕਰ ਰਹੇ ਹੋ?
ਚੈੱਕ ਕਰਾਉਣਾ ਕਰਾ ਸਕਦੇ ਹੋ ਤੁਸੀਂ ਜੀ।
ਹੁਣ ਕੀ ਕਾਰਵਾਈ ਕਰ ਰਹੇ ਹੋ
ਇਹਨਾਂ ਦਾ ਸਾਨੂੰ ਐਨਫੋਰਸਮੈਂਟ ਨੇ ਕਿਹਾ ਸੀ ਦੋਨਾਂ ਮੀਟਰਾਂ ਦਾ ਮਿਲਾਪ ਕਰਾਉਣਾ, ਰੀਡਿੰਗ ਇਹਨਾਂ ਦੀ ਚੈੱਕ ਕਰ।
ਠੀਕ ਹੈ, ਉਹਨਾਂ ਚਿਰ ਸਰ ਬਿਜਲੀ ਬੰਦ ਰਹੇਗੀ ਇਹਨਾਂ ਦੀ ਜਾਂ ਫਿਰ ਸਿੱਧਾ ਕਨੈਕਸ਼ਨ ਕੀਤਾ ਜਾਏਗਾ?
ਹੁਣ ਐਸਡੀਓ ਸਾਹਿਬ ਨੇ
ਕਿਉਂਕਿ ਕਾਫੀ ਬੱਚੇ ਬਜ਼ੁਰਗ ਇੱਥੇ ਰਹਿੰਦੇ ਆ ਜੋ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਅਪਾਹਿਜ ਹੈ ਜੀ।
ਸਰ ਦੇਖੋ ਹੁਣ ਇਹ ਅਫਸਰ ਦੱਸ ਸਕਦੇ ਆ ਸਰ, ਮੈਂ ਮੰਨ ਗਿਆ ਜੀ, ਮੈਂ ਮੰਨ ਗਿਆ ਜੀ, ਇਹ ਅਫਸਰ ਦੱਸਣਗੇ ਜੀ ਹੁਣ ਕੀ ਕਰਨਾ ਅੱਗੇ।
ਇਹ ਰੱਖੜੀ ਦਾ ਦਿਨ ਕਿਉਂ ਚੁਣਿਆ ਜੀ?
ਸਾਨੂੰ ਨਹੀਂ ਪਤਾ ਜੀ, ਜੋ ਪਿੱਛੋਂ ਉਹੀ ਆਰਡਰ ਮਿਲਿਆ ਸੀ ਆਏ ਆ ਉਸ ਹਿਸਾਬ ਨਾਲ।
ਅੱਜ ਕਿੰਨੇ ਮੀਟਰ ਕੱਟੇ ਤੁਸੀਂ ਇਹਨਾਂ ਦੇ?
ਨਹੀਂ ਮਿਲ ਰਹੀ।
ਹੋਰ ਕਿੰਨੇ ਸ਼ਹਿਰ 'ਚ ਪੱਟੇ ਆ ਜੀ ਮੀਟਰ?
ਹਾਂਜੀ
ਹੋਰ ਵੀ ਸ਼ਹਿਰ 'ਚ ਮੀਟਰ ਪੱਟੇ ਆ ਕਿ ਸਿਰਫ ਪਹਿਲਾਂ ਹੀ ਮੀਟਰ ਹੈ ਰੱਖੜੀ ਵਾਲੇ ਦੀ ਨਹੀਂ ਪੱਟਣ ਆਏ ਆ?
ਸਰ,
ਤੁਸੀਂ ਕਿੰਨੇ ਪੱਟੇ ਆ?
ਨਹੀਂ, ਅੱਜ ਉਰੇ ਕਿੰਨੇ ਮੀਟਰ ਪੱਟੇ ਪ੍ਰਭ ਆਸਰਾ ਦੇ?
ਨਹੀਂ ਨਹੀਂ।
ਉਰੇ ਤਾਂ ਹੋ ਜੇ ਕੋਈ ਨਹੀਂ ਪਟਿਆ ਜੀ।
ਕਨੈਕਸ਼ਨ ਵੀ ਨਹੀਂ ਕੱਟਿਆ ਕੋਈ? ਕਨੈਕਸ਼ਨ ਕਿੰਨੇ ਕੱਟੇ ਅੱਜ?
ਅੱਜ ਹਜੇ ਕੋਈ ਨਹੀਂ ਕੱਟਿਆ।
ਇੱਥੇ ਪ੍ਰਭ ਆਸਰਾ ਦਾ
ਹਜੇ ਕੋਈ ਨਹੀਂ।
ਇੱਕ ਪੱਟਿਆ ਬਾਹਰ ਵਾਲਾ ਕੱਟਿਆ?
ਹਾਂਜੀ, ਕਰਨਾ ਇਹ ਪਹਿਲਾਂ ਦਾ ਮਹੀਨੇ ਦਾ ਕੱਟਿਆ ਵਾ।
ਉਹ ਤਾਂ ਮਹੀਨੇ ਦਾ ਕੱਟਿਆ ਹੋਇਆ, ਪਹਿਲਾਂ ਕੱਟਿਆ ਹੋਇਆ ਜੀ ਉਹ।
ਅੱਜ ਤਾਂ ਨਹੀਂ ਕੋਈ ਕੱਟਿਆ ਜੀ?
ਹਾਂਜੀ।
ਅੱਜ ਤਾਂ ਨਹੀਂ ਕੱਟਿਆ ਤੁਸੀਂ ਕੋਈ?
ਨਾ, ਮੀਟਰ ਤਾਂ ਨਹੀਂ ਪੱਟਿਆ ਜੀ ਤੁਸੀਂ ਬਾਹਰ ਕੋਈ?
ਕਿਹੜਾ ਜੀ?
ਮੀਟਰ ਤਾਂ ਨਹੀਂ ਪੱਟਿਆ ਹੈਗਾ ਤੁਸੀਂ ਬਾਹਰ?
ਅੱਜ ਕਨੈਕਸ਼ਨ ਕੱਟਿਆ ਕੋਈ?
ਮੀਟਰ ਪੱਟਿਆ ਜੀ ਤੁਸੀਂ ਕੋਈ ਬਾਹਰ?
ਮੀਟਰ ਖੋਲਿਆ ਜੀ।
ਖੋਲਿਆ ਨਾ ਬਾਹਰ?
ਹਾਂ ਜੀ, ਖੋਲਿਆ ਵਾ ਜੀ।
ਹੁਣ ਐਸਡੀਓ ਸਾਹਿਬ ਨਾਲ ਤੁਹਾਡੀ ਗੱਲ ਹੋਈ, ਐਸਡੀਓ ਸਾਹਿਬ
ਹਾਂ ਜੀ, ਐਸਡੀਓ ਸਾਹਿਬ ਕਹ ਰਹੇ ਮੀਟਰ ਲਿਆਓ ਜੀ ਤਾਰ ਕਰ।
ਹੁਣ ਉਹਨਾਂ ਨੇ ਮੀਟਰ ਤਾਰਨਾ?
ਹਾਂ ਜੀ, ਹਾਂ ਜੀ, ਕਾਗਜ਼ ਦੇ ਦਿੱਤੇ।
ਸੋਲਰ ਵਾਲਾ ਵੀ ਉਤਾਰਾਂਗੇ ਜੀ?
ਹੈ ਜੀ?
ਸੋਲਰ ਵਾਲਾ ਵੀ?
ਸੋਲਰ ਵਾਲੇ ਵੀ ਕਹਿ ਰਹੇ ਤੇ।
ਇਹ ਵੀ ਉਤਾਰਨਾ ਜੀ?
ਹਾਂ ਜੀ, ਉਹ ਸੋਲਰ ਵਾਲਾ ਨਾ ਕਰਤੀ ਉਹਨਾਂ ਨੇ।
ਉਸ ਤੋਂ ਬਾਅਦ ਇਹਨਾਂ ਦਾ ਬਿਜਲੀ ਦਾ ਜਿਹੜਾ ਕਨੈਕਸ਼ਨ ਕੱਟਿਆ ਜਾਵੇਗਾ ਜੀ?
ਨਹੀਂ ਜੀ, ਆਪਾਂ ਨਹੀਂ ਕੁਝ ਕਹਿ ਸਕਦੇ ਉਹਦੇ।
ਨਹੀਂ, ਫਿਰ ਇਹਨਾਂ ਨੂੰ ਬਿਜਲੀ ਕਿਵੇਂ ਦਿੱਤੀ ਜਾਊਗੀ?
ਇਹ ਅਫਸਰ ਕਰ ਸਕਦਾ ਜੀ, ਸਾਡੀ ਕੋਈ
ਦੱਸ ਰਹੇ ਸੀ ਕਿ ਐਸਡੀਓ ਸਾਹਿਬ ਦਾ ਕਹਿਣਾ ਹੈ ਕਿ ਮੀਟਰ ਖੋਲਣੇ ਤੋਂ ਮਨਾ ਕਰਤਾ ਜੀ ਹੁਣ।
ਉਹ ਫਿਰ ਉਹਨਾਂ ਨੇ ਨਾ ਕਰਤੇ, ਕਹਿੰਦਾ ਰਹਿਣ ਦੋ, ਫਿਰ ਅਸੀਂ ਤਾਰਾਂ ਲਾਤੀਆਂ, ਅਸੀਂ ਜਵਾਬ ਦਿੱਤੇ, ਅਸੀਂ ਫਿਰ ਉਹਨਾਂ ਲਾਤੀਆਂ।
ਤੁਸੀਂ ਤਾਰਾਂ ਖੋਲੀਆਂ ਸੀ, ਤੁਸੀਂ ਦੁਬਾਰਾ ਤਾਰਾਂ ਲਾ
ਹਾਂ ਤੇ ਲਾਤੀਆਂ।
ਹੁਣ ਕੱਟਣਾ ਜੀ ਅੱਗੇ?
ਹੈ ਜੀ?
ਹੁਣ ਕੱਟਣਾ?
ਨਹੀਂ ਜੀ, ਨਹੀਂ।
ਵਾਪਸ ਜਾ ਰਹੇ ਹੋ?
ਹੁਣ ਵਾਪਸ ਜਾਊਂਗੇ।
ਠੀਕ ਹੈ।
ਜਾਣਕਾਰੀ ਨਹੀਂ ਪਹਿਲਾਂ।
ਸੋਲਰ ਲਾਇਆ ਪਬਲਿਕ ਦੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਜਿਹੜੇ ਸੀ 40 ਲੱਖ ਦੇ ਕਰੀਬ ਰੁਪਈਆ ਲਾ ਕੇ ਸੋਲਰ ਲਾਇਆ ਸੀ ਤੇ ਇਹਨਾਂ ਨੂੰ ਕਨੈਕਸ਼ਨ ਦੇ ਜਿਹੜੇ ਪੈਸੇ ਦਿੱਤੇ ਸੀ, ਸਿਕਿਉਰਿਟੀ ਭਰਾਈ ਸੀ, ਤੇ ਉਹ ਪ੍ਰਾਪਰਟੀ ਅੰਦਰ ਸਾਡੀ ਲੱਗੀ ਹੋਈ ਹੈ, ਸੰਗਤ ਦਾ ਪੈਸਾ ਲੱਗਿਆ ਹੋਇਆ ਤੇ ਮੀਟਰ ਖੋਲ ਕੇ ਲੈ ਕੇ ਜਾ ਰਹੇ ਹੈ। ਕੋਈ ਨੋਟਿਸ ਨਹੀਂ, ਕੋਈ ਕਾਨੂੰਨ ਦੀ ਕੋਈ ਪ੍ਰੋਵੀਜ਼ਨ ਨਹੀਂ ਦੱਸ ਰਹੇ ਵੀ ਅਸੀਂ ਇਸ ਦੇ ਤਹਿਤ ਤੁਹਾਡਾ ਮੀਟਰ ਖੋਲ ਕੇ ਲੈ ਕੇ ਜਾ ਰਹੇ ਹਾਂ।
ਇਹ ਕਹਿੰਦੇ ਵੀ ਐਸਡੀਓ ਸਾਹਿਬ ਦੇ ਹੁਕਮ ਹੈ ਜੀ।
ਐਸਡੀਓ ਸਾਹਿਬ ਦੀ ਪਰਸਨਲ ਪ੍ਰਾਪਰਟੀ ਤਾਂ ਨਹੀਂ ਹੈਗੀ, ਸਾਨੂੰ ਦੱਸ ਤਾਂ ਦਿਓ। ਐਸਡੀਓ ਸਾਡੀ ਸੇਵਾ ਵਾਸਤੇ ਹੀ ਲੱਗੇ ਹੋਏ, ਸਤਿਕਾਰਯੋਗ ਐਸਡੀਓ ਸਾਹਿਬ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਸਾਡੇ ਅੰਦਰੋਂ ਕੀ ਕੀ ਚੱਕ ਕੇ ਲੈ ਕੇ ਜਾਣਾ ਹੈ।
ਜੀ।
ਜਨਰੇਟਰ ਚੱਕਣੇ ਹੈ ਕਿ ਮੀਟਰ ਚੱਕਣੇ ਹੈ ਕਿ ਕੀ ਕੱਟਣਾ ਹੈ? ਅਸੀਂ ਮੀਟਰ ਤਾਂ ਹੁਣ
ਪੁੰਨਿਆ ਦੇ ਤਿਉਹਾਰ ਤੇ ਉੱਪਰ ਇਹ ਕੰਮ ਹੋਇਆ, ਕੀ ਕਹਿਣਾ ਚਾਹੋਗੇ?
ਚਲੋ, ਰਕੜ ਪੁੰਨਿਆ ਤਾਂ ਇਹਨਾਂ ਦੀ ਵਿਚਾਰਿਆਂ ਦੀ ਕਾਹਦੀ ਹੈ, ਇਹਨਾਂ ਦੀ ਕਾਹਦੀ ਖੁਸ਼ੀ ਜਦੋਂ ਇਹਨਾਂ ਕੋਲੋਂ ਬਿਜਲੀ ਪਾਣੀ ਵੀ ਖੋਹ ਲਿਆ। ਜਾਂ ਤਾਂ ਇਹ ਮੰਨ ਲੈਣ ਕਿ ਇਹਨਾਂ ਦੀ ਡਿਊਟੀ ਨਹੀਂ ਹੈਗੀ, ਸੰਵਿਧਾਨ ਦੇ ਵਿੱਚ ਇਹ ਬਿਲਕੁਲ ਕੋਈ ਹੱਕ ਨਹੀਂ ਹੈਗਾ ਕਿ ਇਹਨਾਂ ਦੀ ਲਾਈਫ ਦੀ ਪ੍ਰੋਟੈਕਸ਼ਨ ਸਰਕਾਰ ਦੀ ਡਿਊਟੀ ਹੈ, ਇਸ ਗੱਲ ਨੂੰ ਉਹ ਮਨਜ਼ੂਰ ਕਰ ਲੈਣ, ਫਿਰ ਸਾਨੂੰ ਸਭ ਕੁਝ ਮਨਜ਼ੂਰ ਹੈ। ਸਾਡਾ ਅੰਦਰੋਂ ਭਾਵੇਂ ਜੋ ਮਰਜ਼ੀ ਚੱਕੀ ਜਾਣ ਇਹਨਾਂ ਨੂੰ, ਜੋ ਪਹਿਲਾਂ ਇਹ ਤਾਂ ਮਨਜ਼ੂਰ ਕਰ ਲੈਣ ਕਿ ਵਾਕਈ ਹੀ ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣਾ ਸਰਕਾਰ ਦੀ ਡਿਊਟੀ ਨਹੀਂ ਹੈ। ਇਸ ਗੱਲ ਨੂੰ ਮਨਜ਼ੂਰ ਕਰ ਲੈਣ, ਫਿਰ ਬਿਜਲੀ ਪਾਣੀ ਬੰਦ ਕਰਨਾ ਸਾਨੂੰ ਵੀ ਮਨਜ਼ੂਰ ਹੈ। ਅਦਰਵਾਈਜ਼ ਇਹ ਹੋ ਗਏ ਆ ਲਾਚਾਰ ਤੇ ਇਹਨਾਂ ਦਾ ਕੀ ਕਸੂਰ ਹੈ ਇਹ ਸਾਨੂੰ ਕਲੀਅਰ ਤਾਂ ਕਰ ਦੇਣ ਵੀ ਕਿਸ ਕਰਕੇ ਇਹਨਾਂ ਤੜਫਦੀਆਂ ਜਾਨਾਂ ਨੂੰ ਇਹਨਾਂ ਦੇ ਬਿਜਲੀ ਪਾਣੀ ਬੰਦ ਕਰਕੇ, ਸੀਵਰੇਜ ਦੇ ਕਨੈਕਸ਼ਨ ਤੱਕ ਨਹੀਂ, ਬਿਜਲੀ ਪਾਣੀ ਦੀ ਸਪਲਾਈ ਤੱਕ ਨਹੀਂ, ਤੇ ਜਿੱਥੇ ਇੰਨਾ ਰੱਟਾ ਲਾਇਆ ਹੋਇਆ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਤੇ ਉੱਥੇ ਤੁਸੀਂ ਉਹਨਾਂ ਨਾਗਰਿਕਾਂ ਦੀ ਜਿਨ੍ਹਾਂ ਦੀ ਸਮਾਜਿਕ ਸੁਰੱਖਿਆ, ਕ੍ਰਿਸ਼ਨ ਜੀ ਕਹਿੰਦੇ ਸੀ, ਕਹਿੰਦੇ ਕ੍ਰਿਸ਼ਨ ਜੀ ਕਹਿੰਦੇ ਯਾਰ ਕੁਛ ਤਾਂ ਦੇ ਦੇ ਦੁਰਯੋਧਨ ਇਹਨਾਂ ਨੂੰ, ਇਹਨਾਂ ਦਾ ਹੱਕ ਬਣਦਾ, ਇਹਨਾਂ ਦਾ ਹੱਕ ਬਣਦਾ।
ਜੀ? ਪੰਜ ਪਿੰਡੇ ਦੇ ਦੇ।
ਉਹ ਕਹਿੰਦਾ ਮੈਂ ਕੁਛ ਵੀ ਨਹੀਂ ਦੇਣਾ ਇਹਨਾਂ ਨੂੰ, ਕੁਛ ਵੀ ਨਹੀਂ ਦੇਣਾ। ਉਹ ਜੇ ਇਹਨਾਂ ਨੂੰ ਸਮਾਜਿਕ ਸੁਰੱਖਿਆ ਨਹੀਂ ਸੀ ਦੇਣੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਛੱਤ ਦੇਣੀ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਇਲਾਜ ਦੇਣਾ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਲੰਗਰ ਦੇਣਾ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਦਵਾਈਆਂ ਵੀ ਦੇਣੀਆਂ ਸੀ, ਇਹਨਾਂ ਨੂੰ ਕੇਅਰ ਟੇਕਰ ਵੀ ਦੇਣੇ ਸੀ, ਇਹਨਾਂ ਨੂੰ ਨਰਸਿੰਗ ਸਟਾਫ ਵੀ ਦੇਣਾ ਸੀ, ਇਹਨਾਂ ਨੂੰ ਡਾਕਟਰ ਵੀ ਦੇਣੇ ਸੀ।
ਉਹ ਜੇ ਕੁਝ ਵੀ ਨਹੀਂ ਦੇ ਸਕੇ ਤੇ ਕਮ ਸੇ ਕਮ ਜਿਹੜਾ ਬਿਜਲੀ, ਜਿਨ੍ਹਾਂ ਨੂੰ ਬਿਜਲੀ ਪਾਣੀ ਵੀ ਨਹੀਂ ਦੇ ਸਕੇ, ਤੇ ਜਿਹੜੀ ਇੱਥੇ ਬਿਜਲੀ ਸੀ ਜਿਹੜੀ 300 ਮਤਲਬ ਯੂਨਿਟ ਦੀ ਗੱਲ, ਇਹਨਾਂ ਨੇ ਵਿਚਾਰੇ ਇਹਨਾਂ ਨੂੰ ਤਾਂ ਕੁਝ ਵੀ ਨਹੀਂ ਤੁਸੀਂ ਦੇ ਸਕੇ, ਤੇ ਕਮ ਸੇ ਕਮ ਹੁਣ ਸਾਡੀ ਸੋਲਰ ਨਾਲ ਜਿਹੜੀ ਬਿਜਲੀ ਬਣਦੀ ਸੀ ਉਹ ਤਾਂ ਸਾਨੂੰ ਵਰਤਣ ਦੇ ਦਿੰਦੇ, ਸਾਨੂੰ ਨਹੀਂ ਵਰਤਣ ਦੇਣੀ, ਉਹ ਤੁਸੀਂ ਉਹ ਵਰਤ ਲਓ ਬਿਜਲੀ, ਹੋਰ ਗਰੀਬਾਂ ਨੂੰ ਦੇ ਦਿਓ। ਹੁਣ ਉੱਪਰ ਇੰਨੇ ਲੱਖ ਦਾ ਸੋਲਰ ਪੈਨਲ ਲੱਗਿਆ ਹੋਇਆ, ਠੀਕ ਹੈ, ਉਹ ਪਬਲਿਕ ਦੀ ਖੂਨ ਪਸੀਨੇ ਦੀ ਕਮਾਈ ਚੋਂ, ਤੇ ਉਹਦੇ ਵਿੱਚੋਂ ਮਤਲਬ ਤੁਸੀਂ ਉਹ ਵੀ ਮਤਲਬ ਉਹਦਾ ਵੀ ਡੈਮੇਜ ਕਰ ਰਹੇ ਹੈਗੇ ਆ ਤੁਸੀਂ। ਬਾਹਰ ਤਾਂ ਮੀਟਰ ਤੁਸੀਂ ਪਤਾ ਨਹੀਂ ਤਾਰ ਹੀ ਲੈ ਗਏ, ਕੱਟ ਵੀ ਦਿੱਤੇ ਹੈ, ਤੇ ਕਮ ਸੇ ਕਮ ਜਿਹੜੇ ਅੰਦਰ ਸਾਡੇ ਆਪਣੇ ਹੈ, ਸੰਗਤ ਦੇ ਸਹਿਯੋਗ ਦੇ ਨਾਲ ਜਾਨਾਂ ਬਚਾਉਣ ਦੇ ਲਈ ਜੋ ਇਹਨਾਂ ਦੇ ਲਈ ਬਿਜਲੀ ਪਾਣੀ ਪੈਦਾ ਕੀਤਾ ਜਾ ਰਿਹਾ, ਤੁਸੀਂ ਇਹ ਮੀਟਰ ਵੀ ਤਾਰ ਰਹੇ ਹੈ। ਸਾਨੂੰ ਦੱਸ ਤਾਂ ਦਿਓ ਵੀ ਕਾਨੂੰਨ ਐਸਾ ਹੈਗਾ ਏ, ਜੇ ਹੈਗਾ ਏ ਸਾਨੂੰ ਮਨਜ਼ੂਰ ਹੈ ਫਿਰ, ਪਰ ਸਾਨੂੰ ਦੱਸ ਤਾਂ ਦਿਓ ਵੀ ਤਾਰ ਕੇ ਲੈ ਕੇ ਜਾਣਾ।
ਪਹਿਲਾਂ ਵੀ
ਬਾਹਰ ਦਾ ਮੀਟਰ ਕੱਟੇ ਨੂੰ ਕਿੰਨਾ ਸਮਾਂ ਹੋ ਗਿਆ ਹੈ ਜੀ? ਤੇ ਕੁਝ ਬਿੱਲ ਬਾਰੇ ਵੀ ਗੱਲਬਾਤ ਕਰ ਰਹੇ ਵੀ ਕੋਈ ਬਿੱਲ ਪੈਂਡਿੰਗ
ਉਹ ਯਾਰ ਬਿੱਲ ਤਾਂ ਸਰਕਾਰ ਦਾ, ਇਹ ਸਰਕਾਰ ਦੇ ਭੇਜੇ ਹੋਏ ਨਾਗਰਿਕਾਂ ਦਾ, ਇਹ ਸ਼ਮਸ਼ੇਰ ਸਿੰਘ ਦਾ ਨਹੀਂ ਹੈ ਇਹ ਬਿੱਲ ਹੈਗਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਸਮਾਜਿਕ ਸੁਰੱਖਿਆ ਸਰਕਾਰ ਨੇ ਦੇਣੀ ਸੀ, ਛੱਤ ਦੇਣੀ ਸੀ, ਜਿਨ੍ਹਾਂ ਨੂੰ ਇਲਾਜ ਦੇਣਾ ਸੀ, ਜਿਨ੍ਹਾਂ ਨੂੰ ਸੰਭਾਲ ਦੇਣੀ ਸੀ, ਜਿਨ੍ਹਾਂ ਨੂੰ ਠੀਕ ਹੋਣ ਦਾ ਮੌਕਾ ਦੇਣਾ ਸੀ, ਜ਼ੁਲਮਾਂ ਤੋਂ ਬਚਾਉਣ।
ਜੀ।
ਰਾਤ ਦੀ ਗੱਲ ਹੈ, ਰਾਤ ਦੀ ਗੱਲ ਹੈਗੀ ਹੈ।
600 ਯੂਨਿਟ ਪ੍ਰਤੀ ਬੰਦਾ ਦੇਣਾ ਸੀ।
ਕਿੱਦਾਂ ਬੀਬੀ ਸਾਡੇ ਕੋਲ ਕੱਲ, ਮੈਂ ਪਿਛਲੇ ਤੁਹਾਨੂੰ ਇੱਕ ਹਫ਼ਤੇ ਦੀ ਗੱਲ ਦੱਸਾਂ, ਕਿੰਨੇ ਕੇਸ ਸਾਡੇ ਕੋਲ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਦੇ ਕੋਲ, ਸਰਕਾਰ ਦੇ ਡਿਪਾਰਟਮੈਂਟਾਂ ਦੇ ਕੋਲ ਧੱਕੇ ਖਾ ਖਾ ਕੇ ਐਪਲੀਕੇਸ਼ਨਾਂ ਦੇ ਉੱਤੋਂ ਅੱਖਰ ਮਿਟ ਗਏ ਐ, ਅੱਖਰ ਨਹੀਂ ਪੜ੍ਹੇ ਜਾ ਰਹੇ ਧੱਕੇ ਖਾ ਖਾ ਕੇ। ਅਖੀਰ ਨੂੰ ਜਦੋਂ ਸਾਡੇ ਕੋਲ ਆਏ ਫਿਰ ਉਹਨਾਂ ਨੂੰ ਦਾਖਲ ਕੀਤਾ, ਔਨ ਰਿਕਾਰਡ ਹੈ, ਪਰਸੋਂ ਵੀ ਦਾਖਲ ਕੀਤਾ, ਕੱਲ੍ਹ ਵੀ ਦਾਖਲ ਕੀਤਾ, ਬੱਚਿਆਂ ਨੂੰ ਵੀ ਦਾਖਲ ਕੀਤਾ। ਉਹਨਾਂ ਨੇ ਫੋਨ ਕਰ ਕਰਕੇ ਜਦੋਂ ਅੱਕ ਗਈਆਂ, ਥੱਕ ਗਈਆਂ, ਉਹ ਫਿਰ ਸਾਡੇ ਕੋਲ ਇੱਥੇ ਰੁਲਦੀਆਂ ਰੁਲਦੀਆਂ ਪਹੁੰਚੀਆਂ ਤੇ ਉਹਨਾਂ ਨੂੰ ਦਾਖਲ ਕੀਤਾ। ਤੇ ਮੈਂ ਕਿਹਾ ਚਲੋ, ਜਦੋਂ ਉਹ ਕਰਨ ਲੱਗੇ ਨਾ ਵੀ ਵਿਚਾਰੀ ਅੱਛੇ ਫੀਲ ਕਰਨ ਲੱਗੇ, ਮੈਂ ਕਿਹਾ ਵੀ ਬਿਜਲੀ ਪਾਣੀ ਦਾ ਅਸੀਂ ਜਨਰੇਟਰਾਂ ਦੀ ਕੋਸ਼ਿਸ਼ ਕਰਦੇ ਹਾਂ, ਜਨਰੇਟਰ ਕਿਸੇ ਵੇਲੇ ਵੀ ਜਵਾਬ ਦੇ ਜਾਂਦੇ ਆ, ਹੈਡਾਂ ਦੇ ਵਿੱਚੋਂ, ਇਹਦੇ ਜਨਰੇਟਰ ਦੇ ਹੈੱਡ ਦੇ ਵਿੱਚੋਂ ਮਗਲੈਲ ਨਿਕਲਦਾ ਜੀ, ਬੰਦ ਕਰਨਾ ਪੈ ਗਿਆ। ਵੀ ਇੱਥੇ ਬਿਜਲੀ ਪਾਣੀ ਦੀ ਜਿਹੜੀ ਹੈ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ 100% ਵੀ ਆਪਣੇ ਨਾਗਰਿਕ ਦੀ ਜਾਨ ਬਚਾਉਣੀ ਹੈ, ਪਰ ਸਾਨੂੰ ਹੀ ਪਤਾ ਇਹ ਪੰਜਾਬ ਕੈਸਾ ਹੋ ਗਿਆ, ਸ਼ਹੀਦਾਂ ਦੇ ਸੁਪਨੇ ਦਾ ਪੰਜਾਬ ਕੈਸਾ ਹੋ ਗਿਆ, ਲਾਚਾਰਾਂ ਦੇ ਕੋਲੋਂ ਬਿਜਲੀ ਪਾਣੀ ਵੀ ਖੋਹ ਲਿਆ। ਇਹ ਨਹੀਂ ਸਾਨੂੰ ਪਤਾ ਲੱਗਦਾ ਵੀ ਕਸੂਰ ਕੀ ਹੈ ਸਾਡਾ। ਤੇ ਜੇ ਅੰਦਰੋਂ ਤਾਰਨੇ ਮੀਟਰ ਤਾਰ ਲੈ ਜਾਓ, ਪਰ ਕਾਨੂੰਨ ਦਾ ਦੱਸ ਦਿਓ ਵੀ ਕਾਨੂੰਨ ਬਣਿਆ ਹੋਇਆ ਕੋਈ ਇਹ।
ਭਾਈ ਸਾਹਿਬ, ਪਹਿਲਾਂ ਵੀ ਇਹ ਜਿਸ ਤਰ੍ਹਾਂ ਦਾ ਕਾਲਾ ਕਾਨੂੰਨ ਤੁਹਾਡੇ ਨਾਲ ਖੇਲ ਖੇਲਿਆ ਜਾ ਰਿਹਾ ਹੈਗਾ, ਤੁਸੀਂ ਪਹਿਲਾਂ ਵੀ ਸੰਘਰਸ਼ ਕੀਤਾ ਹੈਗਾ, ਸੜਕਾਂ ਦੇ ਉੱਪਰ ਉਤਰੇ ਹੋ, ਬਹੁਤ ਜਥੇਬੰਦੀਆਂ ਤੁਹਾਡੇ ਨਾਲ ਆਈਆਂ, ਤੇ ਹੁਣ ਫਿਰ ਕੀ ਅਗਲਾ ਰੁਖ ਕੀ ਹੋਏਗਾ ਜੇ ਗੱਲ ਨਹੀਂ ਬਣਦੀ?
ਹਾਂ ਸਾਡੇ ਨਹੀਂ, ਚਲੋ ਅਸੀਂ ਤਾਂ ਇਹ ਕਹਿੰਦੇ ਆ ਵੀ ਕੋਈ ਗੱਲ ਨਹੀਂ ਬਾਈ। ਮੈਂ ਤਾਂ ਵੈਸੇ ਇਹ ਕਹਿੰਦਾ ਵੀ ਜ਼ੁਲਮਾਂ ਦਾ ਸ਼ਿਕਾਰ ਹੁੰਦੇ ਸੜਕਾਂ ਤੇ ਰੁਲ ਕੇ, ਘਰਾਂ ਦੇ ਵਿੱਚੋਂ ਪੁਕਾਰ ਰਹੇ, ਹੁਣ ਘਰਾਂ ਚੋਂ ਕਿੰਨੇ ਕੱਢ ਕੇ ਲਿਆਉਣੇ ਪੈਣੇ ਆ, ਘਰਾਂ ਵਿੱਚੋਂ ਪੁਕਾਰ ਰਹੇ ਆ, ਸੜਕਾਂ ਤੇ ਰੁਲ ਕੇ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਬਿਤਾ ਰਹੇ ਆ, ਕਿੰਨਾ ਜ਼ੁਲਮਾਂ ਦਾ ਸ਼ਿਕਾਰ ਹੋ ਰਹੇ ਆ।
ਜੀ ਜੀ।
ਅਸੀਂ ਤਾਂ ਇਹਨਾਂ ਨੂੰ ਬਚਾਉਣ ਲਈ ਆਪਣੀ ਜ਼ਿੰਦਗੀ ਜਿਹੜੀ ਹੈ ਨਾ, ਜਿਹੜੀ ਰੱਬ ਨੇ ਦਿੱਤੀ ਜ਼ਿੰਦਗੀ, ਅਸੀਂ ਤਾਂ ਲਗਾਉਣੀ ਓ ਲਗਾਉਣੀ ਹੈ, ਠੀਕ ਹੈ। ਇਸ ਕਰਕੇ ਮਤਲਬ ਇਹਨਾਂ ਦਾ ਜੋ ਇਹਨਾਂ ਨੂੰ ਚੰਗਾ ਲੱਗਦਾ ਇਹ ਕਰ ਰਹੇ ਹੈ, ਤੇ ਜੋ ਮਤਲਬ ਹੁਣ ਸੰਗਤ ਨੂੰ ਚੰਗਾ ਲੱਗੂਗਾ ਸੰਗਤ ਨੇ ਕਰਨਾ ਹੈਗਾ। ਕੋਈ ਗੱਲ ਨਹੀਂ, ਅਸੀਂ ਐਦਾਂ ਨਹੀਂ।
ਭਾਈ ਸਾਹਿਬ, ਸਰਕਾਰ ਵੱਲੋਂ ਜਿਹੜੀ ਪਰਿਵਾਰਾਂ ਨੂੰ ਯੂਨਿਟ ਫ੍ਰੀ ਦਿੱਤੇ ਜਾ ਰਹੇ ਪਰ ਮੰਥ 300, ਲੱਗਦਾ ਨਹੀਂ ਕਿ ਇਹ ਵੀ ਤਾਂ ਇਸੇ ਪੰਜਾਬ ਦੇ ਵਾਸੀ ਹੈ, ਇਹਨਾਂ ਨੂੰ ਵੀ ਜਿਹੜੀ ਬਿਜਲੀ ਫ੍ਰੀ ਦੇਣੀ ਚਾਹੀਦੀ ਹੈ ਸਰਕਾਰ ਨੂੰ?
ਹਾਂ, ਨਹੀਂ ਲੱਗਦਾ, ਮੈਨੂੰ ਲੱਗਦਾ ਜੇ ਲੱਗਦਾ ਨਹੀਂ ਹੈਗਾ ਤਾਂ ਫਿਰ ਸਾਈਕੈਟ੍ਰਿਸਟ ਨੂੰ ਚੈੱਕ ਕਰਾਉਣਾ ਚਾਹੀਦਾ ਹੈ। ਇਹਨਾਂ ਨੂੰ ਤਾਂ ਮਤਲਬ ਜ਼ਿਆਦਾ ਲੋੜ ਹੈ ਕਿ ਘਰ ਦੇ ਵਿੱਚ ਕੋਈ ਬਜ਼ੁਰਗ ਹੋਵੇ, ਕੋਈ ਬਿਮਾਰ ਹੋਵੇ ਘਰ ਦੇ ਵਿੱਚ, ਉਹਦੇ ਵੱਲ ਜ਼ਿਆਦਾ ਧਿਆਨ ਦੇਣਾ, ਘੱਟ ਧਿਆਨ ਦੇਣਾ। ਇਹ ਜਾਂ ਤਾਂ ਮੰਨ ਲਓ ਕਿ ਇਹਨਾਂ ਜਦੋਂ ਬੇਬਸ ਤੇ ਲਾਚਾਰ ਨਾਗਰਿਕ ਜਿਹੜਾ ਰੁਲ ਰੁਲ ਕੇ ਮਰ ਰਿਹਾ ਏ, ਕਿ ਸੰਵਿਧਾਨ ਦੇ ਵਿੱਚ ਇਹਨਾਂ ਨੂੰ ਬਚਾਉਣਾ ਵੀ ਇਹ ਸਾਡੀ ਡਿਊਟੀ ਨਹੀਂ ਹੈ, ਜਾਂ ਤਾਂ ਇਹ ਮਨਜ਼ੂਰ ਕਰ ਲਓ। ਜੇ ਤੁਹਾਨੂੰ ਮਨਜ਼ੂਰ ਹੈ ਫਿਰ ਸਾਨੂੰ ਆ ਧੱਕਾਸ਼ਾਹੀ ਵੀ ਮਨਜ਼ੂਰ ਹੈ, ਸਾਨੂੰ ਮਨਜ਼ੂਰ ਹੈ, ਕੋਈ ਗੱਲ ਨਹੀਂ। ਪਰ ਤੁਸੀਂ ਇੱਕ ਵਾਰ ਇਹ ਮੰਨ ਤਾਂ ਲਓ ਕਿ ਲਾਈਫ ਜਿਹੜੀ ਹੈ ਪੰਜਾਬ ਦੀ ਧਰਤੀ ਤੇ ਪੰਜਾਬ ਦਾ ਨਾਗਰਿਕ ਰੁਲ ਰਿਹਾ ਏ, ਤੇ ਉਸ ਨੂੰ ਬਚਾਉਣਾ, ਉਹਦੀ ਲਾਈਫ ਨੂੰ ਪ੍ਰੋਟੈਕਸ਼ਨ ਦੇਣੀ ਸਰਕਾਰ ਦੀ ਸੰਵਿਧਾਨਿਕ ਡਿਊਟੀ ਨਹੀਂ ਹੈ। ਮੈਂ ਸਤਿਕਾਰਯੋਗ ਕੋਰਟ ਨੂੰ ਵੀ ਕਹਿੰਦਾ ਹੈਗਾ ਵੀ ਇਹ ਤੁਹਾਡੇ ਕੋਲ ਵੀਡੀਓ ਜਾ ਰਹੀ ਹੈ, ਤੁਸੀਂ ਇਹਨੂੰ ਵਿਚਾਰਿਓ ਕੀ ਸਰਕਾਰ ਦੀ ਸੰਵਿਧਾਨਿਕ ਡਿਊਟੀ ਲਾਈਫ ਨੂੰ ਬਚਾਉਣਾ ਐਮਰਜੈਂਸੀ ਹਾਲਾਤਾਂ ਦੇ ਵਿੱਚ ਸੰਵਿਧਾਨਿਕ ਡਿਊਟੀ ਸਰਕਾਰ ਦੀ ਹੈਗੀ ਹੈ ਕਿ ਨਹੀਂ ਹੈਗੀ। ਉਹ ਇਹ ਮਨਜ਼ੂਰ ਕਰ ਲੈਣ, ਸਾਨੂੰ ਦੱਸ ਦੇਣ, ਸਾਨੂੰ ਦੱਸ ਦੇਣ ਜ਼ਰੂਰ ਕਿ ਸਾਡੀ ਡਿਊਟੀ ਨਹੀਂ ਹੈ, ਸਾਨੂੰ ਦੱਸ ਦੇਣ ਜ਼ਰੂਰ, ਫਿਰ ਸਾਨੂੰ ਵੀ ਇਹ ਮਨਜ਼ੂਰ ਹੈ। ਇਸ ਕਰਕੇ ਸਾਨੂੰ ਦੱਸਿਆ ਨਹੀਂ ਜਾ ਰਿਹਾ। ਇਸ ਕਰਕੇ ਅਸੀਂ ਕਿਹਾ ਸੀ ਵੀ ਸਾਨੂੰ ਦੱਸ ਦਿਓ ਵੀ ਤੁਸੀਂ ਅੰਦਰਲੇ ਮੀਟਰ ਵੀ ਖੋਲ ਸਕਦੇ ਆ, ਵੀ ਕਿਹੜਾ ਕਾਨੂੰਨ ਹੈ, ਅੰਦਰੋਂ ਕੀ ਕੀ ਤੋੜ ਸਕਦੇ ਆ, ਕੀ ਕੀ ਖੋਲ ਸਕਦੇ ਆ, ਕੀ ਕੀ ਚੱਕ ਸਕਦੇ ਆ ਗੇਟ ਦੇ ਅੰਦਰ ਵੜ ਕੇ। ਉਹ ਦੱਸਣ ਦੀ ਕੋਈ ਗੱਲ ਨਹੀਂ ਆ ਰਹੀ। ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਆ, ਪਰ ਦੱਸਿਆ ਤਾਂ ਜਾਵੇ ਕਿਹੜੇ ਕਾਨੂੰਨ ਦੇ ਤਹਿਤ ਲੈ ਕੇ ਜਾਣਾ ਚਾਹੁੰਦੇ ਆ ਇਹ।
ਭਾਈ ਸਾਹਿਬ, ਹੁਣ ਇਹਨਾਂ ਨੇ ਕੋਈ ਨੋਟਿਸ, ਕੋਈ ਜਾਣਕਾਰੀ ਨਹੀਂ ਦਿੱਤੀ। ਇਹ ਦਾਅਵਾ ਕਰ ਰਹੇ ਵੀ ਅਸੀਂ WhatsApp ਕੀਤਾ ਹੈ ਕੁਛ।
ਉਹ ਨਾ ਭਾਈ ਨਾ, ਨਾ
ਨਹੀਂ ਨਹੀਂ, ਕੁਛ ਨਹੀਂ ਦਿੱਤਾ ਜੀ।
ਨਹੀਂ, ਸਾਨੂੰ ਕੁਝ ਨਹੀਂ ਦੱਸਿਆ।
ਤੇ ਦੇਖ ਸਕਦੇ।
ਹਾਂਜੀ।
ਕੀ ਕੀ ਅੰਦਰੋਂ ਕੀ ਕੀ ਲੈ ਕੇ ਜਾਣਾ ਸੀ ਸਾਨੂੰ ਕੁਝ ਨਹੀਂ ਪਤਾ ਇਹਨਾਂ ਨੇ। ਪਰ ਕਿਸੇ ਦੇ ਘਰ ਦੇ ਵਿੱਚ ਵੜਨਾ, ਕਿਸੇ ਦੇ ਘਰ ਦੇ ਵਿੱਚ ਨਾਗਰਿਕ ਦੇ ਅੰਦਰ ਵੜ ਕੇ ਉਹਨਾਂ ਦੇ ਮੀਟਰ ਖੋਲ੍ਹਣੇ ਜਾਂ ਹੋਰ ਕੀ ਕੀ ਚੱਕਣਾ, ਇਹਦਾ ਅਧਿਕਾਰ ਕਾਨੂੰਨ ਦਿੰਦਾ ਏ? ਮੇਰੇ ਹਿਸਾਬ ਨਾਲ ਨਹੀਂ ਦਿੰਦਾ। ਐਦਾਂ ਤੁਸੀਂ ਕਿਸੇ ਦੀ ਪਰਸਨਲ ਪ੍ਰਾਪਰਟੀ 'ਚ ਐਂਟਰ ਨਹੀਂ ਕਰ ਸਕਦੇ। ਮੈਨੂੰ ਲੱਗਦਾ ਸਰਕਾਰ ਵੀ ਨਹੀਂ ਅਲਾਉ ਕਰੂਗੀ, ਸੰਵਿਧਾਨ ਵੀ ਨਹੀਂ ਅਲਾਉ ਕਰੂਗਾ, ਕੋਈ ਪਾਲਿਸੀ ਅਲਾਉ ਨਹੀਂ ਕਰੂਗੀ। ਜੇ ਅਲਾਉ ਕਰਦੀ ਹੈ ਸਾਨੂੰ ਉਹ ਆਰਟੀਕਲ ਇੱਕ ਵਾਰ ਦਿਖਾ ਤਾਂ ਦਿਓ, ਕਿਉਂਕਿ ਸਾਡੇ ਘਰ ਦੇ ਵਿੱਚ ਤੁਸੀਂ ਕਿਸ ਆਧਾਰ ਤੇ ਵੜੇ ਹੈ, ਸਾਡੇ ਘਰ ਦੇ ਵਿੱਚੋਂ ਤੁਸੀਂ ਕੀ ਕੁਝ ਚੱਕ ਕੇ ਲਿਜਾ ਸਕਦੇ ਹੈ, ਸਾਨੂੰ ਦੱਸ ਤਾਂ ਦਿਓ ਵੀ ਕਿਹੜੇ ਕਾਨੂੰਨ ਦੇ ਤਹਿਤ ਲਿਜਾ ਸਕਦੇ ਹੈ।
ਆ ਮੀਟਰ ਪੱਟ ਰਹੇ ਜੀ ਅੰਦਰ।
ਅਸੀਂ ਤਾਂ ਸਿਰਫ ਇੰਨਾ ਹੀ ਪੁੱਛਣਾ ਚਾਹੁੰਦੇ ਹਾਂ ਬੀਇੰਗ ਏ ਨਾਗਰਿਕ।
ਆ ਮੀਟਰ ਅੰਦਰ ਤੋਂ ਖੋਲ ਰਹੇ।